End of modernity. Chamkila modernity ਦਾ ਇੱਕ ਪ੍ਰਤੀਨਿਧ ਬਣਦਾ, ਚਮਕੀਲੇ ਦਾ ਵੀ ਅੰਤ ਹੋ ਜਾਂਦਾ। ਸੋ ਮਾਡਰਨਿਟੀ ਸਾਡੇ ਸਾਹਮਣੇ ਕੀ ਲੈ ਕੇ ਆਈ ਹੈ? ਜੋ ਲੋਕਾਂ ਨੇ ਮੰਗਿਆ ਜਾਂ ਲੋਕਾਂ ਦੀ ਡਿਮਾਂਡ ਸੀ, ਚਮਕੀਲਾ ਉੱਦਾਂ ਦਾ ਬਣਿਆ। ਫਿਲਮ ਦੇ ਵਿੱਚ ਵੀ ਇਹੀ ਗੱਲ ਦਿਖਾਈ ਗਈ ਹੈ ਕਿ ਚਮਕੀਲਾ ਗਾਉਣਾ ਕੁਝ ਹੋਰ ਚਾਹੁੰਦਾ, ਲੋਕ ਕਹਿੰਦੇ ਨਹੀਂ ਤੂੰ ਉਹ ਗਾ, ਉਹ ਵਾਲਾ ਸੁਣਾਂਗੇ ਅਸੀਂ। ਸੋ ਇਹ ਜਿਹੜਾ ਮਸਲਾ ਹੈ, ਹਮੇਸ਼ਾ ਇੱਕ ਚਮਕੀਲਾ ਇੱਕ ਇੱਦਾਂ ਦਾ ਲੇਖਕ ਸੀ ਜਿਹਨੇ ਲੋਕਾਂ ਦੀ ਇੱਕ ਮਨੋਵਿਗਿਆਨਕ ਨਬਜ਼ ਪਕੜ ਲਈ। ਚਮਕੀਲੇ ਦੇ ਨਾਲ ਵਾਪਰੀ ਦਿਖਾਈ ਹੈ ਇਸ ਫਿਲਮ ਦੇ ਵਿੱਚ ਕਿ ਇਹ ਸਾਰੇ ਘਟਨਾਕ੍ਰਮ ਨੂੰ ਇੱਦਾਂ ਬਣਾਤਾ ਵੀ ਜਿਵੇਂ ਕਲਾਕਾਰਾਂ ਦੀ ਆਪਸ ਦੇ ਵਿੱਚ ਲਾਗ ਡਾਟ ਹੋਵੇ। ਸੋ ਜਦੋਂ ਅਸੀਂ ਇਕੱਲੇ ਲਾਗ ਡਾਟ ਤੋਂ ਇਲਾਵਾ ਪੰਜਾਬ ਦੇ ਇੱਕ ਮਾਹੌਲ ਤੋਂ ਅਲੱਗ ਕਰਕੇ ਫਿਲਮ ਨੂੰ ਦੇਖਾਂਗੇ ਤਾਂ ਇਹਦੇ ਅਰਥ ਕੁਝ ਹੋਰ ਹੋਣਗੇ। Sikh Thought Channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਿਲਕੁਲ ਨਵੇਂ ਵਿਸ਼ੇ ਦੇ ਬਾਰੇ ਗੱਲ ਕਰਾਂਗੇ। ਵਿਸ਼ਾ ਹੈ ਰਿਲੀਜ਼ ਹੋਈ ਨਵੀਂ ਫਿਲਮ ਅਮਰ ਸਿੰਘ ਚਮਕੀਲਾ। ਇਹ ਫਿਲਮ ਨੈਟਫਲਿਕਸ 'ਤੇ ਰਿਲੀਜ਼ ਹੋਈ ਹੈ ਔਰ 12 ਅਪ੍ਰੈਲ ਨੂੰ ਰਿਲੀਜ਼ ਹੋਈ ਹੈ। ਇਹ ਫਿਲਮ ਕਿਹੋ ਜਿਹੀ ਹੈ, ਇਹਦਾ ਵਿਸ਼ਲੇਸ਼ਣ ਕਰਾਂਗੇ। ਅਸੀਂ ਇਹਨੂੰ ਰਿਵਿਊ ਤਾਂ ਨਹੀਂ ਕਹਿ ਸਕਦੇ, ਫਿਲਮ ਦੇਖਣ ਤੋਂ ਬਾਅਦ ਜਿਹੜੀ ਸਾਡੀ ਰਾਏ ਬਣਦੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜੇ ਆਪਾਂ ਮੁੱਢਲੀ ਗੱਲ ਕਰੀਏ ਕਿ ਇਹ ਫਿਲਮ ਦੇ ਜਿਹੜੇ ਮੁੱਖ ਕਿਰਦਾਰ ਨੇ, ਉਹ ਮੁੱਖ ਭੂਮਿਕਾ ਦੇ ਵਿੱਚ ਜਿਹੜਾ ਇੱਕ ਮਸ਼ਹੂਰ ਗਾਇਕ ਦਲਜੀਤ ਦੋਸਾਂਝ ਹੈ ਅਤੇ ਉਹਦੇ ਨਾਲ ਨੇ ਪਰਿਨੀਤੀ ਚੋਪੜਾ। ਪਰਿਨੀਤੀ ਚੋਪੜਾ ਅਤੇ ਦਲਜੀਤ ਦੋਸਾਂਝ ਦੀ ਜੋੜੀ ਵੇਖਣ ਨੂੰ ਬਿਲਕੁਲ ਉਸੇ ਤਰ੍ਹਾਂ ਲੱਗਦੀ ਹੈ ਜਿਸ ਤਰ੍ਹਾਂ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੌਰ ਚਮਕੀਲਾ ਦੀ ਜੋੜੀ ਲੱਗਦੀ ਸੀ। ਸੋ ਫਿਲਮ ਦੀ ਬਾਰੇ ਮੁੱਢਲੀ ਜਾਣਕਾਰੀ ਦੇਣ ਦੇ ਲਈ ਮੈਂ ਕਹਾਂਗਾ ਕਿ ਮੇਰੇ ਨਾਲ ਕਰਮਨ ਸਿੰਘ ਨੇ, ਅਸੀਂ ਦੋਨੇ ਮਿਲ ਕੇ ਗੱਲ ਕਰਾਂਗੇ ਅਤੇ ਕਰਮਨ ਸਿੰਘ ਫਿਲਮ ਦੇ ਬਾਰੇ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ।
ਜੀ, ਤੇ ਫਿਲਮ ਜਿਹੜੀ ਅਮਰ ਸਿੰਘ ਚਮਕੀਲਾ ਫਿਲਮ ਹਿੰਦੀ ਦੇ ਵਿੱਚ ਬਣੀ ਹੈ ਤੇ ਨੈਟਫਲਿਕਸ 'ਤੇ ਜਿਵੇਂ ਤੁਸੀਂ ਦੱਸਿਆ ਕਿ ਰਿਲੀਜ਼ ਹੋਈ ਹੈ, ਤੇ ਇਹਦੇ ਜਿਹੜੇ ਨਿਰਦੇਸ਼ਕ ਨੇ, ਡਾਇਰੈਕਟਰ ਇਮਤਿਆਜ਼ ਅਲੀ ਨੇ, ਤੇ ਇਮਤਿਆਜ਼ ਅਲੀ ਦਾ ਇੱਕ ਵੱਡਾ ਨਾਂ ਹੈ ਜਿਹੜਾ ਹਿੰਦੀ ਫਿਲਮ ਦੇ ਵਿੱਚ, ਜਿਹੜੇ ਖਾਸ ਕਰਕੇ ਉਹਨਾਂ ਦੀਆਂ ਪਹਿਲੀਆਂ ਫਿਲਮਾਂ ਦੇ ਵਿੱਚ ਵੀ, ਜਿਵੇਂ ਰੌਕਸਟਾਰ ਫਿਲਮ ਹੈ ਇੱਕ, ਉਹ ਵੀ ਇੱਕ ਸੰਗੀਤਕ ਵਿਸ਼ੇ ਦੇ ਉੱਤੇ ਇੱਕ ਸਿੰਗਰ ਦੀ ਲਾਈਫ 'ਤੇ ਉਹਨਾਂ ਨੇ ਬਣਾਈ ਸੀਗੀ।
ਜੀ। ਹਾਂ, ਉਹਨੇ ਕਈ ਫਿਲਮਾਂ ਬਣਾਈਆਂ ਨੇ।
ਤੇ ਇਸ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਫਿਲਮਾਂ ਉਹਨਾਂ ਦੇ ਖਾਸ ਤੌਰ 'ਤੇ ਹੁੰਦੇ ਜਿਹੜੇ ਕਿ ਆਰਟ ਦੇ ਨਾਲ, ਕਲਾ ਦੇ ਨਾਲ ਜਾਂ ਜਿਹੜੇ ਕਲਾਕਾਰ ਦੇ ਨਾਲ ਜੁੜੀਆਂ ਫਿਲਮਾਂ ਬਣਾਉਣ ਲਈ ਉਹ ਜਾਣੇ ਜਾਂਦੇ ਨੇ। ਤੇ ਇਹ ਫਿਲਮ ਜਿਹੜੀ ਅਮਰ ਸਿੰਘ ਚਮਕੀਲਾ ਵੀ ਉਸੇ ਕੜੀ ਦੇ ਵਿੱਚ ਇੱਕ ਇਹਨਾਂ ਦੇ ਨਵੇਂ ਜਿਹੜੀ ਫਿਲਮ ਇਹ ਰਿਲੀਜ਼ ਹੋਈ ਹੈ।
ਜਿੱਦਾਂ ਅਸੀਂ ਅਮਰ ਸਿੰਘ ਚਮਕੀਲੇ ਦੇ ਬਾਰੇ ਜਿਹੜੇ ਨਵੀਂ ਪੀੜ੍ਹੀ ਦੇ ਨੌਜਵਾਨ ਨੇ ਉਹਨਾਂ ਨੂੰ ਸ਼ਾਇਦ ਘੱਟ ਪਤਾ ਹੋਏਗਾ। ਉਂਝ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਹੋ ਰਹੀ ਹੈ ਅਮਰ ਸਿੰਘ ਚਮਕੀਲੇ ਦੀ। ਪਿਛਲੇ ਕੁਝ ਦਿਨਾਂ ਤੋਂ ਇਹ ਚਰਚਾ ਜ਼ਿਆਦਾ ਹੋਈ ਹੈ ਕਿਉਂਕਿ ਚਮਕੀਲੇ ਦੇ ਨਾਲ ਜਿੰਨੇ ਕਲਾਕਾਰ ਜਾਂ ਜਿੰਨੇ ਉਹਨਾਂ ਦੇ ਸਹਿਯੋਗੀ ਸਾਥੀ ਸੀ, ਉਹਨਾਂ ਦੇ ਨਾਲ ਵੱਖ-ਵੱਖ ਚੈਨਲ ਦੇ ਰਾਹੀਂ ਇੰਟਰਵਿਊਜ਼ ਆ ਰਹੀਆਂ ਨੇ। ਚਮਕੀਲੇ ਦਾ ਜਨਮ ਜਿਹੜਾ 1960 ਦੇ ਵਿੱਚ ਹੋਇਆ ਤੇ 1988 ਦੇ ਵਿੱਚ ਇਸ ਨੂੰ ਕੁਝ ਨੌਜਵਾਨਾਂ ਨੇ ਇਸ ਜੋੜੀ ਨੂੰ ਅੰਧਾਧੁੰਦ ਗੋਲੀਆਂ ਚਲਾ ਕੇ ਮਾਰ ਦਿੱਤਾ ਸੀ। ਔਰ ਇਹਨਾਂ ਦੇ ਮਰਨ ਦਾ ਜਾਂ ਮਾਰਨ ਦਾ ਜਿਹੜਾ ਕਾਰਨ, ਉਸ ਸਮੇਂ ਅਖਬਾਰਾਂ ਦੇ ਵਿੱਚ ਇਹੀ ਚਰਚਾ ਹੋਈ ਸੀ ਕਿ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਜੋ ਜੋੜੀ ਹੈ, ਇਹ ਲੱਚਰ ਗੀਤ ਗਾ ਰਹੇ ਨੇ, ਲੱਚਰਤਾ ਨੂੰ ਮੁੱਖ ਬਣਾਇਆ ਗਿਆ ਸੀ। ਸੋ ਜੇ ਆਪਾਂ ਫਿਲਮ ਦੀ ਗੱਲ ਕਰੀਏ ਕਿ ਫਿਲਮ ਦਾ ਵੀ ਕੇਂਦਰੀ ਧੁਰਾ ਲੱਚਰਤਾ ਦੇ ਬਾਰੇ ਹੈ, ਸੋ ਚਰਚਾ ਵੀ ਅੱਜ ਕੱਲ੍ਹ ਲੱਚਰਤਾ ਦੇ ਬਾਰੇ ਹੈ। ਸੋ ਪਹਿਲੀ ਗੱਲ ਤਾਂ ਆਪਾਂ ਲੱਚਰਤਾ ਦੇ ਬਾਰੇ ਗੱਲ ਕਰੀਏ ਕਿ ਲੱਚਰਤਾ ਜਿਹੜੀ ਹੈ ਆਮ ਤੌਰ 'ਤੇ ਇਹ ਜੁੜੀ ਹੋਈ ਹੈ ਕਾਮਿਕਤਾ ਦੇ ਨਾਲ। ਕਾਮਿਕਤਾ ਮਨੁੱਖ ਦੀ ਇੱਕ ਕੁਦਰਤੀ ਲੋੜ ਹੈ ਔਰ ਜਿਹੜੇ ਸਾਡੇ ਕਾਮਿਕ ਸੰਬੰਧ ਨੇ ਜਾਂ ਕਾਮਿਕ ਭਾਸ਼ਾ ਹੈ, ਉਹ ਦੋਗਲੀ ਕਹੀਏ ਕਿ ਦੂਹਰੇ ਅਰਥਾਂ ਵਾਲੀ ਹੁੰਦੀ ਹੈ। ਸੋ ਜਿਹੜੀ ਫਿਲਮ ਜਦੋਂ ਸਟਾਰਟ ਹੁੰਦੀ ਹੈ, ਕੋਈ ਇੱਕ ਅਜਿਹਾ ਸ਼ਬਦ ਹੈ ਜਿਹੜਾ ਉਹ ਸ਼ਬਦ ਆਮ ਭਾਸ਼ਾ ਦੇ ਵਿੱਚ ਤਾਂ ਆਮ ਲੱਗੇਗਾ, ਪਰੰਤੂ ਜਦੋਂ ਉਸ ਨੂੰ ਤੁਸੀਂ ਕਿਸੇ ਖਾਸ ਪ੍ਰਸੰਗ ਦੇ ਵਿੱਚ ਵਰਤੋਂਗੇ, ਪ੍ਰਸੰਗ ਦੇ ਵਿੱਚ ਉਹਦੇ ਅਰਥ ਬਿਲਕੁਲ ਕਾਮਿਕ ਬਣ ਜਾਂਦੇ ਨੇ। ਇੱਕ ਬੱਚਾ ਆਪਣੇ ਪਿਓ ਨੂੰ ਉੱਦਾਂ ਦਾ ਸਵਾਲ ਪੁੱਛ ਲੈਂਦਾ ਤੇ ਉਹ ਥੱਪੜ ਖਾਂਦਾ। ਜੇ ਆਪਾਂ ਇਹਨੂੰ ਪ੍ਰਤੀਕ ਦੇ ਤੌਰ 'ਤੇ ਦੇਖੀਏ, ਇੱਕ ਤਰੀਕੇ ਦੇ ਨਾਲ ਫਿਲਮਕਾਰ ਨੇ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਦੱਸਤਾ ਕਿ ਫਿਲਮ ਕਿਸ ਕੇਂਦਰ ਦਾ ਦੁਆਲੇ ਘੁੰਮੇਗੀ, ਭਾਵ ਕਿ ਜਿਹੜੀ ਗੱਲ ਵਰਜਿਤ ਹੈ, ਜਦੋਂ ਤੁਸੀਂ ਉਹ ਵਰਜਿਤ ਗੱਲ ਨੂੰ ਕਰੋਗੇ ਸਮੇਂ ਤੋਂ ਪਹਿਲਾਂ ਤਾਂ ਤੁਹਾਡੇ ਥੱਪੜ ਪਏਗਾ। ਸੋ ਥੱਪੜ ਤੋਂ ਗੱਲ ਚੱਲਦੀ ਚੱਲਦੀ ਆਪਾਂ ਹਿੰਸਾ ਦੇ ਬਾਰੇ ਵੀ ਗੱਲ ਕਰਾਂਗੇ। ਸੋ ਕਰਮਨ, ਤੁਹਾਡੀ ਕੀ ਰਾਏ ਆ ਇਹਦੇ ਬਾਰੇ?
ਬਿਲਕੁਲ, ਜਿਹੜੇ ਅਮਰ ਸਿੰਘ ਚਮਕੀਲਾ ਦਾ ਜੇ ਅਸੀਂ ਅਸਲੀ ਜਿਹੜੇ ਉਹਨਾਂ ਦੀ ਲਾਈਫ ਸਟੋਰੀ, ਜਿਵੇਂ ਤੁਸੀਂ ਦੱਸਿਆ ਕਿ ਜੋ ਉਹਨਾਂ ਦੇ ਨਾਲ ਘਟਨਾ ਵਾਪਰੀ, ਉਹਦੇ ਕਾਰਨ ਪਿੱਛੇ ਦੱਸੇ ਗਏ ਕਿ ਉਹਨਾਂ ਨੇ ਜਿਹੜੀ ਗਾਇਕੀ ਸੀ ਉਸ ਤਰੀਕੇ ਦੀ ਸੀ ਜਿਹੜੀ ਕਿ ਇੱਕ ਅਸੀਂ ਕਹਿ ਸਕਦੇ ਹਾਂ ਸੱਭਿਅ ਸਮਾਜ ਜਾਂ ਸਿਵਲਾਈਜ਼ਡ ਸੁਸਾਇਟੀ ਦੇ ਪਸੰਦ ਦੀ ਨਹੀਂ ਸੀਗੀ, ਕਿ ਉਹ ਇੱਕ ਜਿਵੇਂ ਤੁਸੀਂ ਦੱਸਿਆ ਕਿ ਹਿਡਨ ਮੀਨਿੰਗ ਜਾਂ ਡਬਲ ਮੀਨਿੰਗ ਵਾਲੇ ਉਹਨਾਂ ਦੇ ਗੀਤਾਂ ਕਰਕੇ ਉਹਨਾਂ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਪੋਪੂਲੈਰਿਟੀ ਵੀ ਹੋਈ, ਮਸ਼ਹੂਰ ਵੀ ਹੋਏ, ਅਤੇ ਉਸੇ ਕਰਕੇ ਫਿਰ ਇਹ ਕਿਹਾ ਜਾਂਦਾ ਕਿ ਉਹਨਾਂ ਦਾ ਅੰਤ ਵੀ ਹੋਇਆ। ਅਤੇ ਜਿਹੜੀ ਫਿਲਮ ਦੇ ਵਿੱਚ ਜੇ ਅਸੀਂ ਗੱਲ ਕਰੀਏ।
ਮੈਂ ਆਪਣੀ ਗੱਲ ਥੋੜ੍ਹੀ ਜਿਹੀ ਠੀਕ ਕਰਦਾ। ਆਮ ਤੌਰ 'ਤੇ ਇਕੱਲੇ ਉਹ ਹਿਡਨ ਮੀਨਿੰਗ ਤਾਂ ਪਹਿਲਾਂ ਸੀਗੇ, ਜਿੱਦਾਂ ਸਾਡੇ ਗਿੱਧੇ ਦੇ ਵਿੱਚ ਜਿਹੜੀਆਂ ਬੋਲੀਆਂ ਸੀ ਜਾਂ ਸਾਡੀ ਆਮ ਗੱਲਬਾਤ ਦੇ ਵਿੱਚ ਕਈ ਵਾਰੀ ਨੌਜਵਾਨਾਂ ਨੂੰ ਨਹੀਂ ਪਤਾ ਲੱਗਦਾ ਸੀ। ਇੱਕ ਤਰੀਕੇ ਨਾਲ ਕੀ ਸੀਗਾ ਕਿ ਸਾਡੇ ਪ੍ਰਾਚੀਨ ਸੱਭਿਆਚਾਰ ਦੇ ਵਿੱਚ ਪੁਰਾਣੇ ਲੰਮੇ ਸਮੇਂ ਤੋਂ ਜਿਹੜੀ ਅੱਜ ਕੱਲ੍ਹ ਖਾਸ ਕਰਕੇ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਹੁਣ ਸਕੂਲਾਂ ਦੇ ਵਿੱਚ ਉਹਨਾਂ ਨੇ ਸੈਕਸ ਐਜੂਕੇਸ਼ਨ ਦੇਣੀ ਸ਼ੁਰੂ ਕਰ ਦਿੱਤੀ ਹੈ। ਸਾਡੇ ਜਿਹੜੀ ਸੈਕਸ ਦੀ ਜਿਹੜੀ ਜਾਣਕਾਰੀ ਹੈ ਜਾਂ ਸੈਕਸ ਨਾਲ ਜੁੜੇ ਮਸਲਿਆਂ ਨੂੰ ਬਹੁਤ ਹੀ ਇੱਕ ਆਪਾਂ ਕਹੀਏ ਕਿ ਕਲਾਤਮਕ ਢੰਗ ਦੇ ਨਾਲ, ਗੁਪਤ ਢੰਗ ਦੇ ਨਾਲ ਬੱਚਿਆਂ ਤੱਕ ਉਹ ਉਸ ਚੀਜ਼ ਦਾ ਉਹਦੇ ਅਰਥ ਪਤਾ ਨਹੀਂ ਲੱਗਦੇ ਸੀ। ਇਹ ਗੱਲ ਗਰੁੱਪਾਂ ਦੇ ਵਿੱਚ ਹੁੰਦੀ ਸੀ, ਭਾਵ ਜ਼ਿਆਦਾ ਓਪਨ ਨਹੀਂ ਹੁੰਦੀ ਸੀ। ਔਰਤਾਂ ਜਦੋਂ ਗਿੱਧਾ ਪਾਉਂਦੀਆਂ ਨੇ, ਇਹ ਗਿੱਧੇ ਦਾ ਹੀ ਸੀਨ ਹੈ, ਅਤੇ ਬਾਅਦ ਦੇ ਵਿੱਚ ਫਿਲਮ ਦੇ ਵਿੱਚ ਵੀ ਇੱਕ ਸੀਨ ਆਉਂਦਾ ਕਿ ਜਦੋਂ ਬੁੜੀਆਂ, ਵੱਡੀ ਉਮਰ ਦੀਆਂ ਔਰਤਾਂ ਕਹਿੰਦੀਆਂ, ਹਾਂ ਅਸੀਂ ਵੀ ਸੁਣਦੀਆਂ, ਅਸੀਂ ਵੀ ਇੱਦਾਂ ਦੇ ਗੀਤ ਗਾਉਂਦੇ ਹਾਂ, ਅਤੇ ਫਿਰ ਉਹ ਗਿੱਧੇ ਦੇ ਵਿੱਚ ਜਿਸ ਨੂੰ ਆਪਾਂ ਕਹਿੰਦੇ ਵੀ ਲੱਚਰਤਾ, ਫਿਲਮਕਾਰ ਨੇ ਵੀ ਇਹ ਦਿਖਾਇਆ ਕਿ ਲੱਚਰਤਾ ਤਾਂ ਸਾਡੇ ਵਿੱਚ ਪਹਿਲਾਂ ਹੀ ਸੀ। ਸੋ ਚਮਕੀਲੇ ਦੇ ਉੱਤੇ ਇਹ ਦੋਸ਼ ਲਾਉਣਾ ਕਿ ਉਹਨੇ ਲੱਚਰ ਗਾਇਕੀ ਸ਼ੁਰੂ ਕੀਤੀ, ਥੋੜ੍ਹਾ ਇਹਨੂੰ ਵੀ ਵਿਚਾਰਨ ਦੀ ਲੋੜ ਹੈ। ਦਰਅਸਲ ਚਮਕੀਲੇ ਨੇ ਕੀਤਾ ਕੀ ਕਿ ਜਿਹੜੇ ਸਾਡੇ ਰਿਸ਼ਤੇ ਸੀ, ਰਿਸ਼ਤਿਆਂ ਦੇ ਵਿੱਚ ਇੱਕ ਪਵਿੱਤਰਤਾ ਜਿਵੇਂ ਦੀ ਹੁੰਦੀ ਹੈ, ਉਸ ਪਵਿੱਤਰਤਾ ਤੋਂ ਥੋੜ੍ਹਾ ਇੱਕ ਸਟੈਪ ਅੱਗੇ ਲੰਘ ਗਿਆ ਸੀ ਆਪਣੀ ਗਾਇਕੀ ਦੇ ਵਿੱਚ। ਜਿੱਦਾਂ ਜੀਜੇ ਅਤੇ ਸਾਲੀ ਵਾਲਾ ਗੀਤ ਹੈ, ਜੇ ਆਪਾਂ ਉਹਦੇ ਦੇਖੀਏ, ਉਸ ਤੋਂ ਬਾਅਦ ਵੀ ਹਨੀ ਸਿੰਘ ਦਾ ਗੀਤ ਆਇਆ, ਕਿਉਂਕਿ ਉਹ ਜਿਸ ਸਮੇਂ 'ਚ ਚਮਕੀਲਾ ਗਾ ਰਿਹਾ ਉਸ ਸਮੇਂ ਸਾਡੀ ਸੁਸਾਇਟੀ ਉੱਥੇ ਨਹੀਂ ਪਹੁੰਚੀ ਸੀ। ਜਿੱਦਾਂ ਹਨੀ ਸਿੰਘ ਦਾ ਗੀਤ, ਵੈਸੇ ਮੈਨੂੰ ਥੋੜ੍ਹਾ ਬੋਲਦੇ ਨੂੰ ਵੀ ਐਵੇਂ ਲੱਗਦੀ ਹੈ ਕਿ ਲੱਕ 20 ਇਹ ਗੀਤ ਸੀਗਾ, ਦੂਸਰੇ ਪਾਸੇ ਚਮਕੀਲੇ ਦਾ ਗੀਤ ਸੀਗਾ ਜੀਜਾ ਲੱਕ ਮਿਲਦਾ। ਸੋ ਹਨੀ ਸਿੰਘ ਤੇ ਨੂੰ ਇੰਨਾ ਲੱਚਰ ਨਹੀਂ ਕਿਹਾ ਲੋਕਾਂ ਨੇ, ਚਮਕੀਲੇ ਨੂੰ ਲੱਚਰ ਕਿਹਾ। ਇੱਕ ਸਮਾਂ ਸੀਗਾ ਜਿਸ ਨੂੰ ਅਸੀਂ ਕਹਿੰਦੇ ਕਿ ਟਰਾਂਜੀਸ਼ਨ ਦਾ ਸਮਾਂ, ਉਸ ਸਮੇਂ ਦੇ ਵਿੱਚ ਚਮਕੀਲੇ ਨੇ ਇੱਦਾਂ ਦੀ ਗਾਇਕੀ ਲਿਆਂਦੀ।
ਇੱਥੇ ਮੈਂ ਇਹ ਵੀ ਕਹਾਂਗਾ ਕਿ ਜਿਹੜੇ ਤੁਸੀਂ ਹਨੀ ਸਿੰਘ ਦੇ ਗਾਣੇ ਦੀ ਗੱਲ ਕੀਤੀ ਹੈ, ਤਾਂ ਹਨੀ ਸਿੰਘ ਦੇ ਨਾਲ ਉਸ ਗਾਣੇ ਦੇ ਵਿੱਚ ਦਲਜੀਤ ਵੀ ਸੀਗਾ ਅਤੇ ਦਲਜੀਤ ਉਹਦਾ ਮੇਨ ਸਿੰਗਰ ਰਿਹਾ। ਅਤੇ ਇਹ ਕਹਿਣਾ ਕਿ ਉਹਦਾ ਵਿਰੋਧ ਨਹੀਂ ਹੋਇਆ, ਇਹ ਨਹੀਂ ਸੀਗਾ, ਬਲਕਿ ਉਸ ਸਮੇਂ ਦੇ ਵਿੱਚ ਜਦੋਂ ਗਾਣੇ ਤੋਂ ਬਾਅਦ ਕਾਫੀ ਵਿਰੋਧ ਦਾ ਸਾਹਮਣਾ ਦਲਜੀਤ ਨੂੰ ਵੀ ਕਰਨਾ ਪਿਆ, ਹਨੀ ਸਿੰਘ ਨੂੰ ਵੀ ਕਰਨਾ ਪਿਆ, ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਜਿਹੜੇ ਪੰਜਾਬੀ ਗਾਣੇ ਗਾਉਣੇ ਜਾਂ ਮਿਊਜ਼ਿਕ ਬਣਾਉਣਾ ਛੱਡਤਾ ਸੀ ਇੱਕ ਤਰੀਕੇ ਨਾਲ। ਤਾਂ ਕਰਕੇ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਹ ਬਾਲੀਵੁੱਡ ਦੇ ਵਿੱਚ ਜੇ ਬਾਅਦ ਦੇ ਵਿੱਚ ਉਹ ਗਏ ਵੀ ਨੇ, ਹਿੰਦੀ ਫਿਲਮਾਂ ਦੇ ਵਿੱਚ ਉਹਨਾਂ ਦੇ ਗਾਣੇ ਆਉਣੇ ਸ਼ੁਰੂ ਹੋਏ ਅਤੇ ਹੁਣ ਹਿੰਦੀ ਫਿਲਮਾਂ 'ਚ ਐਕਟਿੰਗ ਕੀਤੀ ਹੈ। ਉਹ ਵੀ ਇੱਕ ਉਹ ਜਿਹੜਾ ਉਸ ਸਮੇਂ ਦੇ ਵਿੱਚ ਉਹਨਾਂ ਦੇ ਇਸ ਪਰਟੀਕੂਲਰ ਗੀਤ ਦਾ ਇੱਕ ਰਿਐਕਸ਼ਨ ਦੇ ਤੌਰ 'ਤੇ ਉਹਦਾ ਰਿਸਪੋਂਸ ਸੀਗਾ।
ਜਿਹੜੀ ਮੈਂ ਗੱਲ ਕਰ ਰਿਹਾ ਸੀ ਨਾ, ਮੈਂ ਇਸ ਪ੍ਰਸੰਗ 'ਚ ਨਹੀਂ ਗੱਲ ਕਰਦਾ ਕਿ ਮੈਂ ਮਤਲਬ ਚਮਕੀਲੇ ਨੂੰ ਇਸ ਤਰੀਕੇ ਨਾਲ ਡਿਫੈਂਡ ਕਰਾਂ।
ਅਤੇ
ਮੇਰੀ ਗੱਲ ਕਰਨ ਦਾ ਮਕਸਦ, ਜਿੱਦਾਂ ਇੱਕ ਗਾਣਾ ਹੋਰ ਸੀਗਾ, ਇੱਕ ਵਾਰੀ ਜੀਜਾ ਮਾਰ ਲਾ ਹੋਰ ਟਰਾਈ ਵੇ, ਜਿਹੜਾ ਵਾਰ-ਵਾਰ ਇਸ ਫਿਲਮ ਦੇ ਵਿੱਚ ਵੀ ਆਉਂਦਾ, ਭੈਣ ਮੇਰੀ ਦੇ ਕੁੜੀਆਂ ਕੁੜੀਆਂ। ਹੁਣ ਜੇ ਆਪਾਂ ਇਹ ਦੇਖੀਏ ਕਿ ਜਿਹੜਾ ਸਾਡਾ ਸਮਾਜਿਕ ਯਥਾਰਥ ਹੈ, ਇਹਦੇ ਵਿੱਚ ਲੋਕਾਂ ਦੀ ਇਹ ਕਹਾਣੀ ਹੈ ਕਿ ਜਦ ਤੱਕ ਮੁੰਡਾ ਨਹੀਂ ਹੁੰਦਾ, ਲੋਕੀ ਕੁੜੀਆਂ, ਕਈ ਕੁੜੀਆਂ ਤੋਂ ਬਾਅਦ ਮੁੰਡਾ ਜਨਮ ਲੈ ਲੈਂਦਾ। ਸੋ ਇਹ ਜਿਹੜਾ ਇੱਕ ਸਾਡੀ ਸੋਸ਼ਲ ਰਿਐਲਿਟੀ ਨੂੰ ਗੀਤ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਉਹਨੇ, ਉਹਦੇ ਬੋਲ ਇੱਦਾਂ ਵੱਜਦੇ ਸੀ ਲੋਕਾਂ ਦੇ ਦਿਲਾਂ ਦੇ ਵਿੱਚ, ਲੋਕਾਂ ਦੇ ਧੁਰ ਅੰਦਰ ਤੱਕ ਜਾਂਦੇ ਸੀ ਜਿਹੜੀ ਗੱਲ ਕਰਦੇ ਸੀ। ਸੋ ਚਮਕੀਲੇ ਦੀ ਗਾਇਕੀ ਦੇ ਵਿੱਚ, ਉਹਦੇ ਲਿਖਣ ਦੇ ਵਿੱਚ ਆਪਾਂ ਕਹੀਏ ਕਿ ਤੁਸੀਂ ਉਹਦੀ ਖੂਬਸੂਰਤੀ ਕਹਿ ਲਓ ਜਾਂ ਉਹਦਾ ਗੁਣ ਕਹਿ ਲਓ, ਜਿਹੜੀ ਗੱਲ ਆਮ ਭਾਸ਼ਾ ਦੇ ਵਿੱਚ ਲੋਕਾਂ ਦੇ ਸਮਝ ਦੇ ਵਿੱਚ ਨਹੀਂ ਆਉਂਦੀ ਸੀ। ਆਮ ਭਾਸ਼ਾ ਦੇ ਵਿੱਚ ਜੇ ਆਪਾਂ ਦੀਦਾਰ ਸੰਧੂ ਦੀ ਗੱਲ ਕਰ ਲਈਏ, ਉਹਨਾਂ ਦੇ ਗੀਤਾਂ ਦੇ ਵਿੱਚ ਵੀ ਬਹੁਤ ਗੁੱਝੇ ਅਰਥ ਨੇ, ਕੁਲਦੀਪ ਮਾਣਕ ਦੇ ਵਿੱਚ ਜਾਂ ਬਾਕੀ ਲੋਕਾਂ ਦੇ ਵਿੱਚ, ਪਰੰਤੂ ਉਹਨਾਂ ਦੇ ਉੱਤੇ ਇੱਦਾਂ ਦੀ ਗਾਇਕੀ ਦੇ ਦੋਸ਼ ਨਹੀਂ ਲੱਗੇ ਜਿਹੜੇ ਕਿ ਚਮਕੀਲੇ ਦੇ ਉੱਤੇ ਲੱਗਦੇ ਸੀ। ਸੋ ਆਪਣੀ ਗੱਲ ਥੋੜ੍ਹਾ ਗਾਇਕੀ ਵੱਲ ਚੱਲੀ ਜਾਏਗੀ, ਆਪਾਂ ਫਿਲਮ 'ਤੇ ਕੇਂਦਰਿਤ ਕਰੀਏ। ਜੇ ਆਪਾਂ ਫਿਲਮ ਨੂੰ ਦੇਖੀਏ ਕਿ ਇਹਨੂੰ ਆਪਾਂ ਕਿਹੜੀ ਕੈਟੇਗਰੀ 'ਚ ਰੱਖਾਂਗੇ, ਜਿੱਦਾਂ ਤੁਸੀਂ ਸ਼ੁਰੂ 'ਚ ਗੱਲ ਕਰਦੇ ਸੀ ਕਿ ਇਮਤਿਆਜ਼ ਅਲੀ ਨੇ ਕਲਾਤਮਕ ਫਿਲਮਾਂ ਬਣਾਈਆਂ ਨੇ, ਕੀ ਚਮਕੀਲਾ ਫ਼ਿਲਮ ਵੀ ਕਲਾਤਮਕ ਫਿਲਮ ਹੈ ਜਾਂ ਕਲਾਤਮਕ ਪੱਖ ਤੋਂ ਤੁਹਾਨੂੰ ਕਿੱਦਾਂ ਦੀ ਲੱਗੀ ਇਹ?
ਕਲਾਤਮਿਕਤਾ ਦੇ ਵਿੱਚ ਇਹਨਾਂ ਦੇ ਜਿਹੜੇ ਕਾਫੀ ਸਾਰੇ ਇਸ ਤੋਂ ਪਹਿਲਾਂ ਵੀ ਰਿਵਿਊ ਆ ਚੁੱਕੇ ਨੇ ਕਿ ਇਸ ਫਿਲਮ ਦੇ ਵਿੱਚ ਟੈਕਨੀਕਸ ਵੱਖ-ਵੱਖ ਵਰਤੀਆਂ ਗਈਆਂ, ਜਿਵੇਂ ਕਿ ਉਹਨਾਂ ਨੇ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਦੀ ਜਿਹੜੀ ਪੁਰਾਣੀ ਅਸਲੀ ਲਾਈਵ ਪਰਫਾਰਮੈਂਸਿਸ ਦੀਆਂ ਜਿਹੜੇ ਕਲਿੱਪਸ ਕੱਟ ਕੇ ਉਹ ਬਰਾਬਰ ਇਸ ਮੂਵੀ ਦੇ ਜਿਹੜੇ ਕਰੈਕਟਰ ਪਲੇ ਕਰ ਰਹੇ ਸੀ ਐਕਟਰ ਦੀ ਕਲਿੱਪਸ ਦੇ ਨਾਲ ਉਹਨਾਂ ਨੇ ਲਾਈਆਂ ਨੇ। ਇਸ ਤਰੀਕੇ ਨਾਲ ਜਾਂ ਫਿਰ ਉਹਨਾਂ ਨੇ
ਜੇ ਆਪਾਂ ਇਸ ਪੱਖ ਤੋਂ ਦੇਖੀਏ ਫਿਰ ਇਹਦਾ ਮਤਲਬ ਇਹ ਇੱਕ ਰੀਅਲਿਸਟਿਕ ਫਿਲਮ ਹੈ। ਜੇ ਆਪਾਂ ਉਹਨੂੰ ਥੋੜ੍ਹਾ ਕਿਸੇ ਵੰਨਗੀ ਕਰੀਏ, ਕਿਸੇ ਕੈਟੇਗਰੀ 'ਚ ਰੱਖੀਏ, ਰੀਅਲਿਸਟਿਕ ਹੈ ਵੀ ਹੂਬਹੂ ਪੇਸ਼ ਕਰਨਾ। ਤੇ
ਹੂਬਹੂ ਵੀ ਹੈ, ਪਰ ਇਸ ਨੂੰ ਪੂਰੀ ਤਰ੍ਹਾਂ ਰੀਅਲਿਸਟਿਕ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਉਹਨਾਂ ਨੇ ਚਮਕੀਲੇ ਦੇ ਬਚਪਨ ਦੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਉਹਦੇ ਥੱਪੜ ਪੈਂਦਾ ਛੋਟੇ ਹੁੰਦੇ ਦੇ, ਅਤੇ ਬਾਅਦ ਦੇ ਵਿੱਚ ਜੋ ਚਮਕੀਲੇ ਦੀ ਉਹਦੇ ਆਪਣੇ ਅੰਦਰ ਦੇ ਖਿਆਲ ਹੁੰਦੇ ਆ, ਫਿਰ ਉਹਨੇ ਆਪਣੇ ਆਲੇ ਦੁਆਲੇ ਦੇ ਜਿਹੜੇ ਨਾਲ ਦੇ ਦੋਸਤਾਂ ਨਾਲ ਜੋ ਉਹਦਾ ਮਿਲਣਾ ਗੁਲਣਾ ਸੀਗਾ, ਉਹ ਕੀ ਉਹ ਇੱਕ ਉਹਦੇ ਰਾਈਟਰ ਦੀ ਜਾਂ ਨਿਰਦੇਸ਼ਕ ਦੀ ਉਹਦੀ ਆਪਣੀ ਇੱਕ ਕਲਾਤਮਕ ਉਹਨੇ ਇੱਕ ਬਣਾਈ ਉਹਦੀ, ਕਿ ਅਸੀਂ ਕਹਿ ਸਕਦੇ ਹਾਂ ਕਿ ਸਿਰਜਣਾ ਕੀਤੀ ਆ, ਇੱਕ ਉਹਦੀ ਅਸਲ ਜ਼ਿੰਦਗੀ ਤੋਂ ਉਹਨੇ ਉਹ ਇੰਸੀਡੈਂਟ ਲਏ। ਇਹ ਵੀ ਇੱਕ ਸਵਾਲ ਦੇ ਵਿੱਚ ਆਉਂਦਾ ਕਿ ਕਿੰਨੀ ਕੁ ਇੱਕ ਜਿਹੜੀ ਕ੍ਰੀਏਟਿਵ ਉਹਦੀ ਫਰੀਡਮ ਹੈ, ਜਿਹੜੀ ਰਾਈਟਰ ਜਿਹੜੇ ਕਿ ਇਮਤਿਆਜ਼ ਅਲੀ ਨੇ ਸਟੋਰੀ ਵੀ ਲਿਖੀ ਹੈ, ਡਾਇਰੈਕਸ਼ਨ ਵੀ ਕੀਤੀ ਹੈ, ਅਤੇ ਇੱਕ ਜਿਹੜੀ ਬਾਇਓਗ੍ਰਾਫੀ ਵੀ ਹੈ, ਵਿੱਚ ਵੀ ਬਾਇਓਗ੍ਰਾਫੀਕਲ ਫਿਲਮ ਹੈ, ਤਾਂ ਇੱਕ ਅਸਲ ਜ਼ਿੰਦਗੀ ਅਤੇ ਇੱਕ ਕਲਾਤਮਕਤਾ, ਇੱਕ ਜਿਹੜੀ ਕ੍ਰੀਏਟਿਵ ਜਿਹੜੀ ਸਟੋਰੀ ਹੈ ਉਹਦੇ ਵਿੱਚ ਇਹਨਾਂ ਨੇ ਦੋਨਾਂ ਨੂੰ ਮਿਕਸ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਮਤਲਬ ਬਿਲਕੁਲ ਜੇ ਆਪਾਂ ਐਵੇਂ ਵੀ ਦੇਖੀਏ ਕਿਤੇ ਕਿਤੇ ਜਿਹੜੇ ਸ਼ਬਦ ਜਾਂ ਡਾਇਲੋਗ ਇੰਨੇ ਤਿੱਖੇ ਨੇ, ਜਿਵੇਂ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ ਚਮਕੀਲੇ ਦੇ ਬੋਲ ਬਿਲਕੁਲ ਸਮਝ ਆਉਂਦੇ ਸੀ। ਇੱਥੇ ਜਿਹੜਾ ਦਰਸ਼ਕ ਹੈ, ਜਿਹੜਾ ਆਮ ਦਰਸ਼ਕ ਹੈ, ਜਿਹੜੇ ਫਿਲਮ ਦੇ ਵਿੱਚ ਕਿਤੇ ਕਿਤੇ ਜਿਹਨੂੰ ਆਪਾਂ ਕਹਿੰਦੇ ਪੰਚ ਇੱਦਾਂ ਦੇ ਦਿੱਤੇ ਗਏ ਨੇ ਕਿ ਉਹ ਆਮ ਦਰਸ਼ਕ ਤਾਂ ਸ਼ਾਇਦ ਹੀ ਉਹਨਾਂ ਨੂੰ ਸਮਝ ਸਕੇ। ਇਹਦੇ ਕਈ ਐਗਜ਼ਾਮਪਲਸ ਨੇ, ਜਿੱਦਾਂ ਤੁਸੀਂ ਇਹ ਦੇਖਿਆ ਕਿ ਚਮਕੀਲੇ ਦਾ ਕਤਲ ਇੱਕ ਵਾਰੀ ਹੋਇਆ, ਪਰੰਤੂ ਫਿਲਮ ਦੇ ਵਿੱਚ ਵਾਰ-ਵਾਰ ਉਹ ਕਤਲ ਦੀ ਜਿਹੜੇ ਸੀਨ ਨੇ, ਉਹਨਾਂ ਦੀਆਂ ਡੈੱਡ ਬੋਡੀ ਦੇ ਦੁਆਲੇ ਹੀ ਜਿਹੜਾ ਪੁਲਿਸ ਬੈਠੀ ਹੈ, ਸਾਰੀ ਕਹਾਣੀ ਵਰਤਾਂਤ ਜਿਹੜਾ ਉਹਦੇ ਦੁਆਲੇ ਚੱਲ ਰਿਹਾ। ਸੋ ਇੱਕ ਉਹ ਸਮਾਂ ਵੀ ਸੀਗਾ ਵੀ ਇੱਕ ਪੁਲਿਸ ਦੇ ਪਹਿਰੇ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਸੀ। ਇੱਕ ਪੱਖ ਹੋਰ ਜਿਹੜਾ ਪੰਜਾਬ ਦੇ ਕਰੈਕਟਰ ਦਾ ਪੱਖ ਹੈ, ਜਿਹੜਾ ਸ਼ਾਇਦ ਇਸ ਫਿਲਮ ਦੇ ਵਿੱਚ ਵੀ ਆਇਆ ਕਿ ਇੱਕ ਪਾਸੇ ਤਾਂ ਮਾਰ ਧਾੜ ਹੋ ਰਹੀ ਹੈ, ਦੂਸਰੇ ਪਾਸੇ ਲੋਕੀ ਆਮ ਵਾਲਾ ਜੀਵਨ ਬਤੀਤ ਕਰ ਰਹੇ ਨੇ। ਸੋ ਗਾਇਕੀ ਅਤੇ ਨਾਲ ਦੀ ਨਾਲ ਜਿਹੜਾ ਆਪਾਂ ਕਹੀਏ ਕਿ ਜਿਹੜਾ ਇੱਕ ਐਜੀਟੇਸ਼ਨ ਦੋਨੋਂ ਨਾਲੋਂ ਨਾਲ ਚੱਲਦੀਆਂ ਦਿਖਾਈਆਂ ਨੇ। ਲੋਕਾਂ ਦੇ ਕੰਮਕਾਰ ਵੀ ਉੱਦਾਂ ਚੱਲਦੇ ਨੇ। ਇੱਕ ਗੱਲ ਹੋਰ ਜਿਹੜੀ ਮੈਂ ਇੱਕ ਵੀਡੀਓ ਵੀ ਪਹਿਲਾਂ ਪਾਈ ਹੈ, ਸ਼ਾਇਦ ਉਹਦੇ 'ਚ ਗੱਲ ਕੀਤੀ ਸੀ ਕਿ ਦਰਅਸਲ ਪੰਜਾਬ ਦਾ ਜਿਹੜਾ ਟੋਟਲ ਵਾਤਾਵਰਨ ਬਦਲਿਆ ਜਦੋਂ ਚਮਕੀਲਾ ਆਇਆ। ਚਮਕੀਲਾ ਇਕੱਲਾ ਤੁਸੀਂ ਉਹਨੂੰ ਗਾਇਕ ਦੇ ਤੌਰ 'ਤੇ ਨਹੀਂ ਕਹਿ ਸਕਦੇ, ਉਹਨੇ ਇੱਕ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੀ ਤਬਦੀਲੀ ਆਈ, ਉਸ ਤਬਦੀਲੀ ਨੂੰ ਪੇਸ਼ ਕਰਨ ਦਾ ਉਹ ਇੱਕ ਪ੍ਰਤੀਨਿਧ ਗਾਇਕ ਬਣ ਗਿਆ। ਜੇ ਕਹੋ ਮੈਂ ਥੋੜ੍ਹਾ ਇਹਨੂੰ ਵਿਸਥਾਰ ਦੇ ਵਿੱਚ ਹੀ ਥੋੜ੍ਹੇ ਹੋਰ ਡਿਟੇਲ 'ਚ ਗੱਲ ਕਰ ਸਕਦਾ। ਜਿੱਦਾਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ 1960 ਦੇ ਵਿੱਚ ਚਮਕੀਲੇ ਦਾ ਜਨਮ ਹੁੰਦਾ, 60 ਦੇ ਦਹਾਕੇ ਦੇ ਵਿੱਚ ਹੀ ਇੱਥੇ ਹਰੀ ਕ੍ਰਾਂਤੀ ਆਉਂਦੀ ਹੈ, ਸਰਕਾਰ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਉਂਦੀ ਹੈ ਔਰ ਹਰੀ ਕ੍ਰਾਂਤੀ ਦੇ ਨਾਲ ਕੀ ਹੋਇਆ ਕਿ ਜਿਹੜੀ ਨਵੀਆਂ ਖੇਤੀਬਾੜੀ ਦੀ ਪੈਦਾਵਾਰ ਦੇ ਵਿੱਚ ਤਬਦੀਲੀ ਆਉਣ ਦੇ ਨਾਲ ਲੋਕਾਂ ਦੇ ਜੀਵਨ ਦੇ ਵਿੱਚ ਵੀ ਥੋੜ੍ਹਾ ਇੱਕ ਹੁਲਾਰਾ ਆਇਆ, ਆਰਥਿਕ ਤੌਰ 'ਤੇ ਮਜ਼ਬੂਤੀ ਹੋਈ। ਇਹਦੇ ਨਾਲ ਸਾਡਾ ਵਿਆਹ ਦਾ ਢੰਗ ਬਦਲਿਆ। ਜਿਹੜੇ ਅਖਾੜੇ ਪਹਿਲਾਂ ਅਮੀਰ ਲੋਕ ਲਾਉਂਦੇ ਸੀ, ਵੱਡੇ ਘਰ ਲਾਉਂਦੇ ਸੀ, ਉਹ ਆਮ ਲੋਕਾਂ ਦੇ ਵਿਆਹਾਂ ਦੇ ਵਿੱਚ ਅਖਾੜੇ ਲੱਗਣੇ ਸ਼ੁਰੂ ਹੋਏ। ਸੋ ਫਿਲਮ ਦੇ ਵਿੱਚ ਵੀ ਤੁਸੀਂ ਪਹਿਲਾਂ ਇੱਕ ਜਿੰਦੇ ਦੇ ਨਾਂ ਦੇ ਉੱਤੇ ਇੱਕ ਕਲਾਕਾਰ ਦਾ ਬਦਲਿਆ ਹੋਇਆ ਨਾਂ ਹੈ ਅਤੇ ਜਿਹਦੇ ਨਾਲ ਪਹਿਲਾਂ ਚਮਕੀਲਾ ਗਾਉਣਾ ਸ਼ੁਰੂ ਕਰਦਾ। ਅਖਾੜਿਆਂ ਦੇ ਉੱਤੋਂ ਜਿਹੜੀ ਇਹਦੀ ਗਾਇਕੀ ਚੱਲਦੀ ਹੈ। ਇੱਕ ਤਰੀਕੇ ਨਾਲ ਜਿੱਦਾਂ ਸਾਡੀ ਪੁਰਾਣੀ ਸਟੇਜੀ ਗਾਇਕੀ ਵੀ ਸੀਗੀ, ਪੁਰਾਣੇ ਸਮੇਂ ਦੇ ਵਿੱਚ ਸਟੇਜੀ ਗਾਇਕੀ ਦਾ ਇੱਕ ਨਵਾਂ ਰੂਪ, ਇੱਕ ਕਮਰਸ਼ੀਅਲ ਗਾਇਕੀ। ਕਮਰਸ਼ੀਅਲ ਗਾਇਕੀ ਮੀਨਜ਼ ਕਿ ਅਖਾੜਿਆਂ ਦੇ ਵਿੱਚ ਜਿਹੜੇ ਕਲਾਕਾਰ ਦੀ ਕੀਮਤ ਪੈਂਦੀ ਹੈ। ਸੋ ਚਮਕੀਲੇ ਦੇ ਜੀਵਨ ਦੇ ਵਿੱਚ ਵੀ ਇੱਕ ਆਮ ਨਿਮਨ ਜਾਤੀ ਦਾ ਜਿਹੜਾ ਨੌਜਵਾਨ ਹੈ, ਇੱਕ ਫੈਕਟਰੀ ਦੇ ਵਿੱਚ ਜਰਾਬਾਂ ਬਣਾਉਣ ਦਾ ਕੰਮ ਕਰਦਾ ਫਿਲਮ ਦੇ ਮੁਤਾਬਕ, ਜਦੋਂ ਉਹ ਗਾਉਂਦਾ, ਉਹਦੀ ਗਾਇਕੀ ਦੇ ਨਾਲ ਉਹਦੀ ਕਮਾਈ ਵੀ ਵੱਧਦੀ ਹੈ ਔਰ ਕਮਾਈ ਦੇ ਨਾਲ ਦੀ ਨਾਲ ਇੱਥੇ ਇੱਕ ਗੱਲ ਹੋਰ ਹੈ ਕਿ ਉਹ ਪੈਸੇ ਦੇ ਪ੍ਰਤੀ ਓਨਾ ਕੰਜੂਸ ਨਹੀਂ ਦਿਖਾਇਆ ਗਿਆ। ਉਹਨੂੰ ਇਹ ਲੱਗਦਾ ਕਿ ਮੈਂ ਗਾਣਾ ਗਾ ਲਾਂਗਾ ਜਾਂ ਮੈਂ ਹੋਰ ਕੰਮ ਕਰ ਲਾਂਗਾ, ਮੇਰੇ ਕੋਲ ਪੈਸਾ ਹੋਰ ਆ ਜਾਏਗਾ। ਜਿੱਥੇ ਉਹ ਪੈਸਾ ਦਿੰਦਾ, ਵੰਡਦਾ, ਨਾਲ ਦੀ ਨਾਲ ਸਮਾਜਿਕ ਭਲਾਈ ਦੀ ਗੱਲ ਆਉਂਦੀ ਹੈ। ਜਦੋਂ ਪੰਚਾਇਤ ਇਕੱਠੀ ਹੁੰਦੀ ਹੈ ਤਾਂ ਆਮ ਲੋਕਾਂ ਨੂੰ ਲੱਗਦਾ ਕਿ ਇਹ ਸਾਡੀ ਮਦਦ ਕਰਦਾ। ਸੋ ਚਮਕੀਲੇ ਦਾ ਇੱਕ ਇੱਦਾਂ ਦਾ ਕਿਰਦਾਰ ਵੀ ਸਾਡੇ ਸਾਹਮਣੇ ਆਉਂਦਾ। ਆਪਾਂ
ਜੀ, ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਕਮਰਸ਼ੀਅਲ ਗਾਇਕੀ ਦੀ ਗੱਲ ਕੀਤੀ, ਇਹਦੇ ਵਿੱਚ ਵੀ ਦਿਖਾਇਆ ਗਿਆ ਕਿ ਕਿਵੇਂ ਜਿਹੜੇ ਗਾਇਕਾਂ ਨੂੰ ਇੱਕ ਉਹਦਾ ਜਿਹੜਾ ਮੈਨੇਜਰ ਕੰਟਰੋਲ ਕਰਦਾ ਰਹਿੰਦਾ, ਕਿ ਉਹਨੂੰ ਬਕਾਇਦਾ ਤਨਖਾਹ ਮਿਲਦੀ ਸੀ, ਜੇ ਇੰਨੇ ਅਖਾੜੇ ਲਗਾਓਗੇ ਤੁਹਾਨੂੰ ਇੰਨੀ ਤਨਖਾਹ ਮਿਲੂਗੀ। ਅਤੇ ਉਹ ਸਾਰੇ ਦੇ ਵਿੱਚ ਜਿਹੜਾ ਚਮਕੀਲੇ ਦਾ ਇੱਕ ਆਪਣਾ ਵੱਖਰਾ ਤੌਰ 'ਤੇ ਆਪਣੇ ਆਪ ਨੂੰ ਜਿਹੜਾ ਇੱਕ ਅਸੀਂ ਕਹਿ ਸਕਦੇ ਕਿ ਪੇਸ਼ ਕਰਨਾ ਆਪਣੇ ਆਪ ਨੂੰ ਇੱਕ ਨਵੇਂ ਸਿੰਗਰ ਦੇ ਤੌਰ 'ਤੇ, ਕਿ ਕਿਵੇਂ ਉਸਨੇ ਬਾਕੀ ਸਾਰੇ ਸਿੰਗਰਾਂ ਨੂੰ ਪਿੱਛੇ ਛੱਡ ਦਿੱਤਾ। ਜਿਵੇਂ ਇੱਕ ਡਾਇਲੋਗ ਵੀ ਇਸ ਫਿਲਮ ਦੇ ਵਿੱਚ ਆਉਂਦਾ ਕਿ ਇਹ ਜਿਹੜਾ ਚਮਕੀਲਾ ਵੀ ਦਿਨ ਦੇ ਵਿੱਚ ਦੋ ਅਖਾੜੇ ਲਗਾਉਂਦਾ ਸੀਗਾ, ਵੀ ਕਿਤੇ ਉਹਦੇ ਜਿਹੜੇ ਵਿਰੋਧੀ ਕਹਿ ਲਈਏ, ਕੰਪੀਟੀਟਰ, ਗਾਇਕਾਂ ਤੋਂ ਇਹ ਡਾਇਲੋਗ ਕਹਾਇਆ ਗਿਆ ਕਿ ਕਿਤੇ ਸਾਨੂੰ ਨਾ ਕੋਈ ਅਖਾੜਾ ਮਿਲ ਜਾਏ ਗਾਉਣ ਲਈ, ਕਿ ਬਲਕਿ ਉਹਦੇ ਡਬਲ ਲੱਗਦੇ ਸੀ ਇੱਕ ਦੇ ਦਿਨ ਦੇ ਵਿੱਚ। ਤਾਂ ਇਹ ਜਿਹੜੀ ਕਮਰਸ਼ੀਅਲ ਦੇ ਨਾਲ ਇੱਕ ਇਹਦੇ ਜਿਹੜਾ ਕਿਰਦਾਰ ਪੇਸ਼ ਕੀਤਾ ਚਮਕੀਲੇ ਦਾ, ਉਹ ਵੀ ਇਸ ਤਰੀਕੇ ਦਾ ਪੇਸ਼ ਕੀਤਾ ਕਿ ਮੈਂ ਵੱਧ ਤੋਂ ਵੱਧ, ਉਹ ਕਹਿੰਦਾ ਕਿ ਮੈਂ ਜਿੰਨੀ ਮੈਨੂੰ ਓਪਰਚੁਨਿਟੀ ਮਿਲੇ, ਵੱਧ ਤੋਂ ਵੱਧ ਗਾਉਣ ਦਾ ਮੌਕਾ ਮਿਲੇ, ਮੈਂ ਹੋਰ ਪੈਸੇ ਕਮਾਵਾਂ। ਤਾਂ ਜਿਹੜਾ ਕਿ ਉਹ ਕਹਿੰਦਾ ਕਿ ਮੈਂ ਜਿੱਥੋਂ ਆਇਆ, ਜਿਵੇਂ ਤੁਸੀਂ ਗੱਲ ਕੀਤੀ ਕਿ ਨਿਮਨ ਜਾਤੀ ਦੇ ਵਿੱਚੋਂ ਇੱਕ ਗਰੀਬ ਪਰਿਵਾਰ, ਜਿਹੜਾ ਕਿ ਇਹਨਾਂ ਨੇ ਦਿਖਾਇਆ ਵੀ ਹੈ, ਬਹੁਤ ਹੀ ਪਿਛੜੇ ਪਰਿਵਾਰ ਦੇ ਵਿੱਚੋਂ ਉਹ ਉੱਠ ਕੇ ਆਇਆ ਸੀਗਾ, ਅਤੇ ਉਹ ਕਹਿੰਦਾ ਕਿ ਮੈਂ ਦੁਬਾਰਾ ਉਸ ਥਾਂ 'ਤੇ ਵਾਪਸ ਨਹੀਂ ਜਾਣਾ ਚਾਹੁੰਦਾ ਜਿੱਥੋਂ ਮੈਂ ਉੱਠ ਕੇ ਆਇਆ, ਅਤੇ ਇਸ ਦੇ ਲਈ ਮੈਂ ਜਿਵੇਂ ਲੋਕ ਕਹਿੰਦੇ ਨੇ, ਜਿਵੇਂ ਕਿ ਇਸ ਫਿਲਮ ਦੇ ਵਿੱਚ ਜਿਹੜਾ ਇੱਕ ਮੁੱਖ ਇਹਨਾਂ ਦਾ ਮੋਟਿਵ ਹੈ ਕਿ ਜਿਸ ਤਰੀਕੇ ਦੀ ਲੋਕਾਂ ਨੇ ਉਹਦੇ ਤੋਂ ਡਿਮਾਂਡ ਕੀਤੀ ਕਿ ਤੁਸੀਂ ਇਸ ਤਰੀਕੇ ਦੇ ਗਾਣੇ ਗਾਓ, ਉਸ ਤਰੀਕੇ ਦੇ ਉਹਨੇ ਫਿਰ ਚਮਕੀਲੇ ਨੇ ਵੀ ਜਿਸ ਤਰੀਕੇ ਦੇ ਪੋਪੂਲਰ ਹੁੰਦੇ ਸੀਗੇ ਗਾਣੇ, ਉਹ ਚਲਾਏ ਉਹਨੇ।
ਠੀਕ ਹੈ, ਜਦੋਂ ਦੌਰ ਸੀਗਾ ਦੇਖੋ, ਧਾਰਮਿਕਤਾ ਦਾ ਦੌਰ ਕਹਿ ਲਓ, ਸਮਾਜ ਸੁਧਾਰ ਦੀ ਗੱਲ ਸੀ, ਉਹਨੇ ਕੁਝ ਧਾਰਮਿਕ ਗਾਣੇ ਵੀ ਗਾਏ, ਪਰੰਤੂ ਫਿਲਮ ਦੇ ਵਿੱਚ ਇੱਦਾਂ ਦਾ ਦਿਖਾਇਆ ਗਿਆ ਕਿ ਇੱਕ ਦਬਾਅ ਦੇ ਅਧੀਨ ਜਦੋਂ ਕਿਹਾ ਗਿਆ ਕਿ ਤੂੰ ਧਾਰਮਿਕ ਗਾਣੇ ਗਾਓ। ਦਰਅਸਲ ਆਪਾਂ ਜਿੱਦਾਂ ਪਹਿਲਾਂ ਗੱਲ ਕਰਦੇ ਸੀ ਕਿ ਜੋ ਮਾਰਕੀਟ ਦੀ ਡਿਮਾਂਡ ਹੈ, ਉਸ ਮਾਰਕੀਟ ਦੀ ਡਿਮਾਂਡ ਮੁਤਾਬਕ ਹੰਸਰਾਜ ਹੰਸ ਨੇ ਵੀ ਗਾਣੇ ਧਾਰਮਿਕ ਗਾਏ ਸੀ, ਚਮਕੀਲੇ ਨੇ ਵੀ ਗਾਏ, ਕਿਉਂਕਿ ਉਦੋਂ ਮਾਹੌਲ ਉੱਦਾਂ ਦਾ ਸੀਗਾ। ਜਿਹੜੇ ਚਮਕੀਲੇ ਨੇ ਧਾਰਮਿਕ ਗਾਣੇ ਗਾਏ ਨੇ, ਜ਼ਰੂਰੀ ਨਹੀਂ ਉਹ ਦਬਾਅ ਦੇ ਵਿੱਚ ਗਾਏ ਗਏ ਹੋਣ, ਕਿਉਂਕਿ ਜਦੋਂ ਅਸੀਂ ਸਾਹਿਤਕਾਰਾਂ ਦੀ ਜਾਂ ਗਾਇਕਾਂ ਦੀ ਗੱਲ ਕਰਦੇ ਹਾਂ, ਜਿੰਨੇ ਖੂਬਸੂਰਤ ਉਹਨਾਂ ਗਾਣਿਆਂ ਦੇ ਬੋਲ ਨੇ, ਅਤੇ ਉਹਨਾਂ ਨੂੰ ਕਿਸੇ ਦਬਾਅ ਦੇ ਅਧੀਨ ਨਹੀਂ ਕੋਈ ਕਲਾਕਾਰ ਜਾਂ ਕੋਈ ਸਾਹਿਤਕਾਰ ਇੱਦਾਂ ਦਾ ਲਿਖ ਸਕਦਾ। ਸੋ ਫਿਲਮ ਦਾ ਇੱਕ ਇਹ ਪੱਖ ਵੀ ਹੈ ਕਿ ਜਦੋਂ ਅਸੀਂ ਕਿਸੇ ਗੱਲ ਨੂੰ ਪੇਸ਼ ਕਰਨਾ, ਉਹਦੀ ਆਪਾਂ ਕਹੀਏ ਵੀ ਇੱਕ ਦੂਸਰੇ ਸਿਰੇ 'ਤੇ ਜਾ ਕੇ ਪੇਸ਼ ਕਰ ਦਿੰਦੇ ਹੁੰਦੇ ਹਾਂ। ਸੋ ਚਮਕੀਲੇ ਦੇ ਬਾਰੇ ਇੱਦਾਂ ਦੀਆਂ ਗੱਲਾਂ ਵੀ, ਕਿਉਂਕਿ ਆਮ ਤੌਰ 'ਤੇ ਹੁੰਦਾ ਕਿ ਫਿਲਮਾਂ ਦੇ ਵਿੱਚ ਮਸਾਲਾ ਲੱਗਦਾ। ਇੱਕ ਗੱਲ ਹੋਰ ਜਿਹੜੀ ਚਮਕੀਲੇ ਦੇ ਨਾਲ ਵਾਪਰੀ ਦਿਖਾਈ ਹੈ ਇਸ ਫਿਲਮ ਦੇ ਵਿੱਚ, ਕਿ ਇਹ ਸਾਰੇ ਘਟਨਾਕ੍ਰਮ ਨੂੰ ਇੱਦਾਂ ਬਣਾਤਾ ਵੀ ਜਿਵੇਂ ਕਲਾਕਾਰਾਂ ਦੀ ਆਪਸ ਦੇ ਵਿੱਚ ਲਾਗ ਡਾਟ ਹੋਵੇ। ਸੋ ਜਦੋਂ ਅਸੀਂ ਇਕੱਲੇ ਲਾਗ ਡਾਟ ਤੋਂ ਇਲਾਵਾ ਪੰਜਾਬ ਦੇ ਇੱਕ ਮਾਹੌਲ ਤੋਂ ਅਲੱਗ ਕਰਕੇ ਫਿਲਮ ਨੂੰ ਦੇਖਾਂਗੇ, ਤਾਂ ਇਹਦੇ ਅਰਥ ਕੁਝ ਹੋਰ ਹੋਣਗੇ। ਇਹੀ ਫਿਲਮ ਜੇ ਜਿਹੜੀ ਅੱਜ ਬਣੀ ਆ, ਅੱਜ ਦਾ ਮਾਹੌਲ ਹੁਣ ਹੋਰ ਹੈ। ਇਸ ਮਾਹੌਲ ਦੇ ਵਿੱਚ ਤੁਸੀਂ ਦੇਖੋਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਦੇਖੋ, ਉਹ ਜ਼ਿਆਦਾਤਰ ਚਮਕੀਲੇ ਦੇ ਪੱਖ 'ਚ ਨੇ। ਇੱਦਾਂ ਦਾ ਮਾਹੌਲ ਉਦੋਂ ਨਹੀਂ ਸੀ ਜਦੋਂ ਚਮਕੀਲੇ ਦਾ ਕਤਲ ਹੁੰਦਾ। ਉਦੋਂ ਇੱਕ ਸਮਾਜਿਕ ਤੌਰ 'ਤੇ ਇੱਕ ਲੋਕਾਂ ਦਾ ਵਾਤਾਵਰਨ, ਸਮਾਜਿਕ ਵਾਤਾਵਰਨ ਇੱਕ ਅਲੱਗ ਸੀ। ਉਸ ਵਾਤਾਵਰਨ ਨੂੰ ਫਿਲਮ ਨੇ ਮੇਰੇ ਹਿਸਾਬ ਦੇ ਨਾਲ ਪਕੜਨ ਦਾ ਘੱਟ ਯਤਨ ਕੀਤਾ। ਠੀਕ ਹੈ, ਕਲਾਤਮਕ ਪੱਖ ਤੋਂ ਤਾਂ ਇਹਨੇ ਕੀਤਾ ਹੀ ਕੀਤਾ, ਪਰੰਤੂ ਜਦੋਂ ਅਸੀਂ ਗੱਲ ਕਰਾਂਗੇ ਕਿ ਕੇਵਲ ਨਿੱਜੀ ਰੰਜਿਸ਼ ਤੱਕ ਹੀ ਗੱਲ ਕਰ ਲੈਣਾ, ਹੋ ਸਕਦਾ ਕਤਲ ਇਹਦਾ ਇਸ ਤਰੀਕੇ ਨਾਲ ਹੋਇਆ, ਕਿਉਂਕਿ ਫਿਲਮ ਵਾਲੇ ਨੇ ਕਾਫੀ ਰਿਸਰਚ ਕੀਤੀ ਹੈ। ਪਰੰਤੂ ਜੋ ਕੁਝ ਲਚਰਤਾ ਦੀ ਆਪਾਂ ਗੱਲ ਕਰ ਰਹੇ ਸੀ, ਕਿ ਜੋ ਹਰੀ ਕ੍ਰਾਂਤੀ ਨੇ ਦਿੱਤਾ ਪੰਜਾਬ ਨੂੰ, ਉਹਦੇ ਨਾਲ ਕੀ ਹੋਇਆ ਕਿ ਸਾਡਾ ਆਰਥਿਕ ਤੇ ਸੱਭਿਆਚਾਰਕ ਜੀਵਨ ਤਾਂ ਅੱਗੇ ਲੰਘ ਗਿਆ ਸੀ, ਮੈਂਟਲੀ ਅਸੀਂ ਪਿੱਛੇ ਸੀ। ਤੋ ਜਦੋਂ ਅਸੀਂ ਮਾਨਸਿਕ ਤੌਰ 'ਤੇ ਪਿੱਛੇ ਸੀ, ਜਿਹੜੀ ਗੱਲ ਨੂੰ ਸਮਾਜ ਸਹਿਣ ਨਹੀਂ ਕਰ ਸਕਦਾ, ਉਹ ਗੱਲ ਜਦੋਂ ਸਾਡੇ ਗੀਤਾਂ ਦੇ ਰਾਹੀਂ ਜਾਂ ਸਾਡੇ ਅਖਾੜਿਆਂ ਦੇ ਵਿੱਚ ਆਏਗੀ ਤਾਂ ਲਾਜ਼ਮੀ ਹੈ ਕਿ ਉਹਦਾ ਰਿਐਕਸ਼ਨ ਜਿਹੜਾ ਉਹ ਕਿਸੇ ਹੋਰ ਤਰੀਕੇ ਦੇ ਨਾਲ ਹੋਣਾ, ਤੇ ਉਹ ਹੋਇਆ ਵੀ, ਭਾਵੇਂ ਕਿ ਇਹ ਬੜਾ ਦੁਖਾਂਤਕ ਹੋਇਆ। ਚਮਕੀਲੇ ਦਾ ਮਤਲਬ ਕਤਲ ਜਿਵੇਂ ਕੀਤਾ ਗਿਆ, ਨਹੀਂ ਹੋਣਾ ਚਾਹੀਦਾ ਸੀਗਾ ਕਤਲ, ਕਿਉਂਕਿ ਕਲਾਕਾਰਾਂ ਦਾ, ਸਾਹਿਤਕਾਰਾਂ ਦਾ ਇਸ ਤਰੀਕੇ ਦੇ ਨਾਲ ਕਤਲ ਕਰ ਦੇਣਾ ਉਹ ਇੱਕ ਵੱਖਰਾ ਮਸਲਾ। ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਅੱਜ ਵੀ ਇਹ ਗੱਲ ਚੱਲਦੀ ਹੈ। ਇਹਦੇ 'ਤੇ ਥੋੜ੍ਹੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਹੈ ਕਿ ਜੋ ਲੋਕਾਂ ਨੇ ਮੰਗਿਆ ਜਾਂ ਲੋਕਾਂ ਦੀ ਡਿਮਾਂਡ ਸੀ, ਚਮਕੀਲਾ ਉੱਦਾਂ ਦਾ ਬਣਿਆ। ਫਿਲਮ ਦੇ ਵਿੱਚ ਵੀ ਇਹੀ ਗੱਲ ਦਿਖਾਈ ਗਈ ਹੈ ਕਿ ਚਮਕੀਲਾ ਗਾਉਣਾ ਕੁਝ ਹੋਰ ਚਾਹੁੰਦਾ, ਲੋਕ ਕਹਿੰਦੇ ਨਹੀਂ ਤੂੰ ਉਹ ਗਾ, ਉਹ ਵਾਲਾ ਸੁਣਾਂਗੇ ਅਸੀਂ। ਸੋ ਇਹ ਜਿਹੜਾ ਮਸਲਾ ਇਹ ਹਮੇਸ਼ਾ ਇੱਕ, ਜਿੱਦਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਕਾਮਿਕਤਾ ਦੇ ਬਾਰੇ ਜਾਂ ਲੋਕਾਂ ਦੇ ਅੰਦਰ ਜਿਹੜਾ ਛੁਪਿਆ ਹੋਇਆ ਉਹਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਇਹ ਹਮੇਸ਼ਾ ਅੱਜ ਦੇ ਨਹੀਂ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੀ ਰਹੀ ਹੈ।
ਤੇ ਇਹੀ ਗੱਲ ਜਿਹੜੀ ਚਮਕੀਲੇ ਦੇ ਬਾਰੇ ਆਪਾਂ ਕਰ ਵੀ ਰਹੇ ਹਾਂ ਕਿ ਉਹਨੇ ਜਿਹੜੇ ਲੋਕਾਂ ਦੇ, ਜਿਵੇਂ ਅਸੀਂ ਜੇ ਇਸ ਨੂੰ ਥੋੜ੍ਹਾ ਮਨੋਵਿਗਿਆਨਿਕ ਪੱਖ ਤੋਂ ਵੀ ਦੇਖੀਏ ਕਿ ਜਿਹੜੇ ਰਿਪਰੈਸਡ ਉਹਨਾਂ ਦੇ ਸੀਗੇ ਗੱਲਾਂ ਕੁਝ, ਜਿਹੜੇ ਦਬੀਆਂ, ਜਿਹੜੇ ਉਹਨਾਂ ਦੇ ਮਨ ਦੇ ਵਿੱਚ ਕੁਝ ਖਿਆਲ ਸੀਗੇ, ਜਿਹੜੇ ਕਿ ਇੱਕ ਕੰਸੈਪਟ ਵੀ ਆਉਂਦਾ ਇਡ ਈਗੋ ਸੁਪਰ ਈਗੋ ਵਾਲਾ, ਕਿ ਜਦੋਂ ਫਿਰ ਉਹਨੇ ਚਮਕੀਲੇ ਨੇ ਉਹ ਗੱਲਾਂ ਖੁੱਲ੍ਹੇ ਤੌਰ 'ਤੇ ਸਟੇਜ ਦੇ ਉੱਤੇ ਕਰਨੀਆਂ ਸ਼ੁਰੂ ਕੀਤੀਆਂ ਤਾਂ ਲੋਕਾਂ ਨੇ ਇੱਕ ਤਰੀਕੇ ਨਾਲ ਉਹਨਾਂ ਨੂੰ ਪਸੰਦ ਕੀਤਾ, ਤਾਂ ਹੀ ਉਹ ਅੱਗੇ ਜਾ ਕੇ ਹੋਰ ਪਪੂਲਰ ਹੁੰਦਾ ਗਿਆ।
ਹੂੰ ਹੂੰ
ਉਹਦੇ ਜਿਹੜੇ ਕੈਸੇਟ ਸੀ ਜਾਂ ਜਿਹੜੇ ਉਹਦੇ ਜਿਹੜੇ ਤਵੀਆਂ ਕਿਹਾ ਗਿਆ ਇਹਦੇ ਵਿੱਚ ਜਿਹੜੇ ਰਿਕਾਰਡ ਸੀਗੇ, ਉਹਦੇ ਵਿਕਦੇ ਰਹੇ ਅਤੇ ਉਹਨੂੰ ਅਖਾੜੇ ਵੀ ਮਿਲਦੇ ਰਹੇ। ਅਤੇ ਇਹ ਇੱਕ ਸਾਡੇ ਜਿਹੜੇ ਸਮਾਜ ਦੀ ਵੀ ਗੱਲ ਹੈ ਕਿ ਜਿਹੜੀਆਂ ਗੱਲਾਂ ਨੂੰ ਉਹ ਕਹਿੰਦੇ ਨੇ ਕਿ ਇਹ ਲੱਚਰਤਾ ਹੈ ਜਾਂ ਇਹ ਨਹੀਂ ਹੋਣੀਆਂ ਚਾਹੀਦੀਆਂ, ਪਰ ਜੇ ਉਹ ਸੀਗੀਆਂ ਗੱਲਾਂ ਨੂੰ ਲੋਕਾਂ ਨੇ ਪਸੰਦ ਕੀਤਾ ਤਾਂ ਹੀ ਉਹ ਇੱਕ ਐਸੇ ਮੁਕਾਮ ਤੱਕ ਪਹੁੰਚ ਸਕਿਆ। ਅਤੇ ਇਹਦੇ ਵਿੱਚ ਭਾਵੇਂ ਵੱਖਰੀ ਗੱਲ ਹੈ ਕਿ ਉਹਦੀ ਗਾਇਕੀ ਦੇ, ਉਹਦੇ ਜਿਹੜੇ ਸੰਗੀਤ ਦੇ ਪ੍ਰਤੀ ਜਿਹੜੀ ਸਮਝ ਸੀਗੀ, ਉਸਨੇ ਵੀ ਉਹਦੇ ਇੱਕ ਪਪੂਲਰ ਹੋਣ ਦੇ ਵਿੱਚ ਰੋਲ ਨਿਭਾਇਆ। ਪਰ ਜਿਹੜਾ ਉਹਦਾ ਸਬਜੈਕਟ ਮੈਟਰ, ਜਿਹਦੇ ਬਾਰੇ ਹੁਣ ਵੀ ਗੱਲ ਚੱਲ ਰਹੀ ਹੈ ਕਿ ਜੋ ਉਹਦਾ ਲਿਖਣ ਦਾ ਸਬਜੈਕਟ ਮੈਟਰ ਸੀਗਾ, ਕਿ ਉਹ ਸਮਾਜ ਦੇ ਜਿਹੜੇ ਸੀਗੇ ਵੀ ਉਹਨਾਂ ਨੂੰ ਪਸੰਦ ਸੀ ਜਾਂ ਨਹੀਂ ਸੀਗਾ। ਅਤੇ ਇਸ ਫਿਲਮ ਦੇ ਵਿੱਚ ਵੀ ਲਾਸਟ ਦੇ ਵਿੱਚ ਇੱਕ ਜਿਹੜਾ ਸੀਨ ਦਿਖਾਇਆ ਜਾਂਦਾ ਕਿ ਜਿਹੜਾ ਇੱਕ ਇਮਤਿਆਜ਼ ਅਲੀ ਨੇ ਇੱਕ ਥੋੜ੍ਹਾ ਆਰਟਿਸਟਿਕ ਪੱਖ ਦੇਣ ਲਈ ਜਾਂ ਇੱਕ ਸਿੰਬੋਲਿਕ ਤਰੀਕੇ ਨਾਲ ਦਿਖਾਇਆ ਗਿਆ ਕਿ ਉਹਦੇ ਚਮਕੀਲੇ ਨੂੰ ਇੱਕ ਥਾਂ 'ਤੇ ਉਹਨੂੰ ਸੱਦਿਆ ਜਾਂਦਾ ਅਤੇ ਉਹਨੂੰ ਕਿਹਾ ਜਾਂਦਾ ਕਿ ਅਸੀਂ ਸਮਾਜ ਦੇ ਠੇਕੇਦਾਰ ਹਾਂ ਅਤੇ ਅਸੀਂ ਨਹੀਂ ਚਾਹੁੰਦੇ ਕਿ ਤੂੰ ਜਿਹੜੇ ਇਹ ਗਾਣੇ ਗਾਉਣਾ ਤੂੰ ਗਾਏ। ਤਾਂ ਇੱਕ ਤਰੀਕੇ ਨਾਲ ਇਹ ਫਿਲਮ ਵਾਲੇ ਜਿਹੜੇ ਇਮਤਿਆਜ਼ ਅਲੀ ਨੇ ਬਣਾਈ ਹੈ ਅਤੇ ਇਹਨਾਂ ਦੀ ਆਪਣੀ ਵੀ ਸਾਰੇ ਬਾਕੀ ਫਿਲਮਾਂ ਦੇ ਵਿੱਚ ਵੀ ਇਹ ਗੱਲ ਆਉਂਦੀ ਹੈ ਕਿ ਜਿਹੜੇ ਆਰਟ ਹੈ ਅਤੇ ਆਰਟਿਸਟ ਹੈ, ਉਹਨੂੰ ਖੁੱਲ੍ਹ ਹੋਣੀ ਚਾਹੀਦੀ ਹੈ ਆਪਣੀ ਜਿਹੜੀ ਕਲਾ ਦੀ ਪ੍ਰਗਟਾਵੇ ਲਈ। ਅਤੇ ਇਹ ਗੱਲ ਜਿਹੜੀ ਉਹ ਦਿਖਾਉਂਦੇ ਨੇ ਕਿ ਜਿਹੜੇ ਸਮਾਜ ਦੇ ਠੇਕੇਦਾਰ ਉਹਨੂੰ ਰੋਕਣਾ ਚਾਹੁੰਦੇ ਸੀ ਜਾਂ ਇਸ ਤਰੀਕੇ ਨਾਲ ਜਿਹੜੀ ਇਹ ਇੱਕ ਕੰਸੈਪਟ ਹੈ ਸਮਾਜ ਦੇ ਠੇਕੇਦਾਰ ਵਾਲਾ, ਇਹ ਵੀ ਕਾਫੀ ਹਾਵੀ ਹੁੰਦਾ ਹੋਇਆ ਨਜ਼ਰ ਆਉਂਦਾ।
ਮੈਂ ਇਹਨੂੰ ਜਿਹੜਾ ਸਮਾਜ ਦੇ ਠੇਕੇਦਾਰਾਂ ਵਾਲੀ ਗੱਲ ਹੈ, ਇਹਨੂੰ ਥੋੜ੍ਹਾ ਜਿਹਾ ਵੱਖਰੇ ਤਰੀਕੇ ਦੇ ਨਾਲ ਮੇਰੀ ਸਮਝ ਦੇ ਵਿੱਚ ਆਉਂਦੀ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੀ ਮਾਡਰਨਟੀ ਹੈ, ਮਾਡਰਨਟੀ ਦੇ ਜਿਹੜੇ ਆਲੋਚਕ ਨੇ, ਜਿੱਦਾਂ ਅੱਜ ਅਸੀਂ ਦੇਖਦੇ ਹਾਂ, ਥੋੜ੍ਹੀ ਜਿਹੀ ਇਹ ਗੱਲ ਸਿਧਾਂਤਕ ਤੌਰ 'ਤੇ ਸਮਝਣ ਦੇ ਵਿੱਚ ਦਿੱਕਤ ਆ ਸਕਦੀ ਹੈ। ਅੱਜ ਚਰਚਾ ਕਿ ਐਂਡ ਆਫ ਮਾਡਰਨਟੀ, Chamkila ਮਾਡਰਨਟੀ ਦਾ ਇੱਕ ਪ੍ਰਤੀਨਿਧ ਬਣਦਾ, ਚਮਕੀਲੇ ਦਾ ਵੀ ਅੰਤ ਹੋ ਜਾਂਦਾ। ਸੋ ਮਾਡਰਨਟੀ ਸਾਡੇ ਸਾਹਮਣੇ ਕੀ ਲੈ ਕੇ ਆਈ ਹੈ? ਮਾਡਰਨਟੀ ਦੇ ਬਾਰੇ ਕਿਹਾ ਜਾਂਦਾ ਕਿ ਮੇਲ ਡੋਮੀਨੇਸ਼ਨ, ਮਰਦਾਊਪਣ, ਮਰਦਾਊ ਭਾਸ਼ਾ। ਸੋ ਜਦੋਂ ਕੋਈ ਬੰਦਾ ਜਾਂ ਕੌਮ ਕੋਈ ਹਾਰ ਰਹੀ ਹੈ, ਉਹਨੂੰ ਜਦੋਂ ਤੁਸੀਂ ਉਹਦੇ ਮਰਦਾਊਪਣੇ ਨੂੰ ਜਗਾਓਗੇ ਤਾਂ ਲੋਕਾਂ ਨੂੰ ਉਹਦੇ 'ਚ ਇੱਕ ਕਥਾਰਸਿਸ ਮਿਲੇਗਾ। ਚਮਕੀਲੇ ਨੇ ਕਿਉਂਕਿ ਆਰਥਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਸੱਭਿਆਚਾਰਕ ਤੌਰ 'ਤੇ ਸਾਡੇ ਸਮਾਜ ਦੇ ਵਿੱਚ ਤਾਂ ਨਿਘਾਰ ਆ ਰਿਹਾ। ਇੱਕ ਬਹੁਤ ਖੂਬਸੂਰਤ ਗਾਣਾ ਹੈ, ਉਹਦੇ ਗਾਣੇ ਦੇ ਮੈਨੂੰ ਪੂਰੇ ਬੋਲ ਤਾਂ ਨਹੀਂ ਯਾਦ ਆਉਂਦੇ, ਜਿਹਦੇ 'ਚ ਕਹਿੰਦਾ ਵੀ ਸੁੰਦਰ ਸਰੀਰ ਸਾਰਾ ਗਾਲਿਆ ਨਸ਼ਿਆਂ ਨੇ। ਨਸ਼ਾ ਸਾਡੀ ਅੱਜ ਦੀ ਪ੍ਰੋਬਲਮ ਹੈ। ਅੱਜ ਜ਼ਿਆਦਾ ਕਿੰਨੇ ਨੌਜਵਾਨ ਨਸ਼ਿਆਂ ਦੇ ਵਿੱਚ ਮਰ ਗਏ, ਪਰੰਤੂ ਚਮਕੀਲੇ ਨੇ ਜਿਹੜਾ ਨਸ਼ਿਆਂ ਦੇ ਬਾਰੇ ਗਾਣਾ ਉਦੋਂ ਗਾਇਆ, ਉਹ ਇੱਕ ਤਰੀਕੇ ਦੇ ਨਾਲ ਜਿਹੜਾ ਸਾਡਾ ਸਮਾਜ ਹੈ, ਇੱਕ ਪਾਸੇ ਤਾਂ ਉਹਦਾ ਆਧਾਰ ਖੁਰ ਰਿਹਾ ਹੈ, ਸਾਡੀਆਂ ਕਦਰਾਂ ਦਾ, ਸਾਡੇ ਸਿਸਟਮ ਦਾ, ਜਾਂ ਲੋਕਾਂ ਦੇ ਅੰਦਰੋਂ ਜਿਹੜੀ ਖੁਸ਼ੀ ਹੈ ਉਹ ਗੁਆਚ ਰਹੀ ਹੈ ਮਾਡਰਨਟੀ ਦੇ ਕਰਕੇ। ਵੈਸੇ ਲੱਗਦਾ ਹੈ ਕਿ ਮਾਡਰਨਟੀ ਸਾਨੂੰ ਕੁਝ ਦੇ ਰਹੀ ਹੈ, ਬਲਕਿ ਮਾਡਰਨਟੀ ਨੇ ਇੱਕ ਮੇਲ ਡੋਮੀਨੇਸ਼ਨ ਦਿੱਤੀ। ਜਿਹੜਾ ਚਮਕੀਲੇ ਦਾ ਗਾਣਾ, ਆਪਾਂ ਮੇਲ ਡੋਮੀਨੇਸ਼ਨ ਦੀ ਗੱਲ ਕਰੀਏ, ਜਿਹਦੇ ਕਹਿੰਦਾ ਵੀ 7 ਦਿਨ ਸਹੁਰਿਆਂ ਦੇ ਘਰ ਰਹਿ ਕੇ ਆਈ, ਜਾਂ ਅੱਗੇ ਮੈਂ ਉਹ ਬੋਲ ਹੀ ਬੋਲ ਦਿੰਦਾ ਕਿਉਂਕਿ ਵਾਰ-ਵਾਰ ਫਿਲਮ ਦੇ ਵਿੱਚ ਵੀ ਆਉਂਦਾ, ਆਟੇ ਵਾਂਗੂ ਗੁੰਨਤੀ। ਆਟੇ ਵਾਂਗੂ ਗੁੰਨਤੀ ਦਾ ਮਤਲਬ ਵੀ ਇੱਕ ਫੀਮੇਲ ਦੇ ਪ੍ਰਤੀ ਮੇਲ ਦੀ ਜਿਹੜੀ ਡੋਮੀਨੇਸ਼ਨ ਦੀ ਭਾਵਨਾ ਇਸ ਗੀਤ ਦੇ ਵਿੱਚ ਆਉਂਦੀ ਹੈ। ਸੋ ਜੇ ਆਪਾਂ ਇਸ ਪੱਖ ਤੋਂ ਵੀ ਦੇਖਾਂਗੇ ਚਮਕੀਲੇ ਦੀ ਗਾਇਕੀ ਦੇ ਵਿੱਚ ਕਿ ਜਿਹੜੀ ਇਹ ਮੇਲ ਡੋਮੀਨੇਸ਼ਨ ਹੈ, ਮਾਡਰਨਟੀ ਲੈ ਕੇ ਆਈ ਹੈ। ਮਾਡਰਨਟੀ ਨੇ ਇਕੱਲਾ ਸਾਡੇ ਕੋਲ ਪਦਾਰਥ ਦਾ ਇੱਕ ਵਰਤਾਂਤ ਸਿਰਜਿਆ, ਪੈਸੇ ਦਾ ਵਰਤਾਂਤ ਸਿਰਜਿਆ। ਉਸ ਪੈਸੇ ਦੇ ਨਾਲ ਕੀ ਹੈ ਕਿ ਬੇਸ਼ੱਕ ਜਿਹੜੀ ਆਪਾਂ ਦੂਜੀ ਗੱਲ ਕਰਾਂਗੇ, ਇੱਕ ਹੋਰ ਇੱਕ ਨੁਕਤਾ ਰਹਿ ਗਿਆ ਸੀ ਮੇਰੇ ਕਰਨ ਦਾ, ਜਿੱਦਾਂ ਆਪਾਂ ਜਾਤੀ ਦੀ ਗੱਲ ਕਰਦੇ ਹਾਂ, ਜਾਤੀ ਤੌਰ 'ਤੇ ਜਿਹੜੇ ਨਿਮਨ ਜਾਤੀਆਂ ਨੇ, ਮਾਡਰਨਟੀ ਦੇ ਡਿਸਕੋਰਸ ਦੇ ਵਿੱਚ ਉਹ ਵਾਲਾ ਨਿਮਨਪਣਾ ਨਹੀਂ ਰਹਿੰਦਾ, ਕਿਉਂਕਿ ਤੁਸੀਂ ਦੇਖੋ ਕਿ ਚਮਕੀਲੇ ਨੂੰ ਜ਼ਿਆਦਾਤਰ ਉੱਚ ਜਾਤੀ ਦੇ ਲੋਕ, ਖਾਸ ਕਰਕੇ ਜਿਹੜੇ ਜੱਟ ਨੇ, ਉਹਨਾਂ ਨੇ ਅਖਾੜਿਆਂ ਦੇ ਵਿੱਚ ਪ੍ਰਵਾਨ ਕੀਤਾ। ਜੇ ਆਪਾਂ ਅੱਜ ਕੱਲ੍ਹ ਵੀ ਕਈ ਲੋਕੀ ਕਰਦੇ, ਫਿਲਮ ਦੇ ਵਿੱਚ ਕੀਤਾ ਕਿ ਉਹ ਜਾਤੀ ਤੌਰ 'ਤੇ ਇੱਕ ਨਿਮਨ ਹੋਣ ਕਰਕੇ ਉਹਦੇ ਨਾਲ ਕਲਾਕਾਰਾਂ ਨੇ ਇਹ ਕੀਤਾ, ਪਰੰਤੂ ਸਮਾਜ ਨੇ ਉਹਦੀ ਨੀਵੀਂ ਜਾਤ ਹੋਣ ਦੇ ਬਾਵਜੂਦ ਵੀ ਉਹਨੂੰ ਪ੍ਰਵਾਨ ਕੀਤਾ। ਸੋ ਇੱਥੇ ਜਾਤੀ ਦੀਆਂ ਜਿਹੜੀਆਂ ਤੰਦਾਂ ਨੇ, ਉੱਦਾਂ ਦਾ ਜਾਤੀਵਾਦ ਨਹੀਂ ਹੈ ਜਿੱਦਾਂ ਦਾ ਅਦਰ ਸਟੇਟਸ ਦੇ ਵਿੱਚ ਹੈ। ਸੋ ਸਾਨੂੰ ਇਸ ਪੱਖ ਤੋਂ ਵੀ ਦੇਖਣ ਦੀ ਲੋੜ ਹੈ। ਸੋ ਜਿੱਦਾਂ ਆਪਾਂ ਮਾਡਰਨਿਟੀ ਦੀ ਗੱਲ ਕੀਤੀ ਹੈ, ਪਹਿਲਾਂ ਆਪਾਂ ਗਾਣੇ ਦੀ ਇੱਕ ਗੱਲ ਕੀਤੀ ਸੀ ਜਿਹਦੇ 'ਚ ਕਹਿੰਦਾ ਜੀਜਾ ਮਾਰ ਲੈ ਹੋਰ ਟਰਾਈ ਵੇ, ਭੈਣ ਮੇਰੇ ਦੇ ਕੁੜੀਆਂ ਕੁੜੀਆਂ। ਉਦੋਂ ਇਹ ਸਮਾਂ ਜਦੋਂ ਸਾਡੇ ਭਰੂਣ ਹੱਤਿਆ ਦਾ ਦੌਰ ਚੱਲ ਰਿਹਾ ਸੀਗਾ। ਮੇਲ ਦੀ ਜਿਹੜੀ ਹਮੇਸ਼ਾ ਹਰ ਇੱਕ ਦੀ ਇਹ ਡਿਮਾਂਡ ਹੁੰਦੀ ਹੈ ਸਾਡੇ ਘਰ ਲੜਕਾ ਪੈਦਾ ਹੋਵੇ। ਸੋ ਜਿਹੜੀ ਇੱਦਾਂ ਦੀ ਡੋਮੀਨੇਸ਼ਨ ਵੀ ਇਹਦੇ ਗੀਤਾਂ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲੇਗੀ। ਉਹ ਚਮਕੀਲਾ ਨਹੀਂ, ਅਸਲ ਦੇ ਵਿੱਚ ਚਮਕੀਲੇ ਨੇ ਪੰਜਾਬ ਦਾ ਜਿਹੜਾ ਅਵਚੇਤਨ ਹੈ, ਲੋਕਾਂ ਦੀ ਜਿਹੜੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਮਨੋਵਿਗਿਆਨਕ ਪੱਖ ਤੋਂ ਚਮਕੀਲਾ ਇੱਕ ਇੱਦਾਂ ਦਾ ਲੇਖਕ ਸੀ ਜਿਹਨੇ ਲੋਕਾਂ ਦੀ ਇੱਕ ਮਨੋਵਿਗਿਆਨਕ ਨਬਜ਼ ਪਕੜ ਲਈ ਸੀ, ਜਿਹੜੇ ਕਿ ਬਾਕੀ ਕਲਾਕਾਰਾਂ ਦੇ ਨਹੀਂ, ਮਤਲਬ ਜਿਹੜੇ ਬਾਕੀ ਗਾਇਕ ਸੀਗੇ, ਬੇਸ਼ੱਕ ਉਸ ਸਮੇਂ ਦੇ ਵਿੱਚ ਮੁਹੰਮਦ ਸਦੀਕ, ਕੁਲਦੀਪ ਮਾਣਕ, ਸੁਰਿੰਦਰ ਸ਼ਿੰਦਾ ਵੱਡੇ ਨਾਂ ਸੀ, ਪਰੰਤੂ ਜਿਸ ਤਰ੍ਹਾਂ ਦੀ ਚੜ੍ਹਤ ਚਮਕੀਲੇ ਦੀ ਹੋਈ, ਇਹਦੇ ਗੀਤਾਂ ਨੂੰ ਲੋਕਾਂ ਨੇ ਪਸੰਦ ਕੀਤਾ ਗਿਆ, ਉਹ ਲੱਗਦਾ ਕਿ ਉਹਨੇ ਇੱਕ ਨਬਜ਼ ਫੜੀ ਹੋਈ ਸੀ। ਸੋ ਇਸ ਫਿਲਮ ਦੇ ਵਿੱਚ ਵੀ ਸ਼ਾਇਦ ਥੋੜ੍ਹੀ ਜਿਹੀ ਗੱਲ ਮੁਮਤਾਜ਼ ਅਲੀ ਨੇ ਇਹ ਪੇਸ਼ ਕਰਨ ਦੀ ਯਤਨ ਕੀਤਾ।
ਜੀ ਬਿਲਕੁਲ, ਇਸ ਫਿਲਮ ਦੇ ਵਿੱਚ ਤਾਂ ਜਿਹੜਾ ਚਮਕੀਲੇ ਦਾ ਜਿਹੜਾ ਕਰੈਕਟਰ ਜਿਹੜਾ ਦਲਜੀਤ ਦੋਸਾਂਝ ਪਲੇ ਕਰਦੇ ਨੇ, ਉਹ ਵਾਰ-ਵਾਰ ਜਦੋਂ ਉਹਨਾਂ ਨੂੰ ਪੁੱਛਿਆ ਵੀ ਜਾਂਦਾ ਫਿਲਮ ਦੇ ਵਿੱਚ ਤੁਸੀਂ ਇਹੋ ਜਿਹੇ ਗਾਣੇ ਕਿਉਂ ਲਿਖਦੇ ਹੋ, ਗਾਉਂਦੇ ਕਿਉਂ, ਤਾਂ ਉਹ ਵਾਰ-ਵਾਰ ਇਹ ਕਹਿੰਦਾ ਕਿ ਮੈਂ ਇਹੀ ਕੁਝ ਵੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਜੋ ਮੈਂ ਵੇਖਿਆ ਮੈਂ ਉਹਨੂੰ ਆਧਾਰ ਬਣਾ ਕੇ ਹੀ ਲਿਖ ਰਿਹਾ। ਜਿਹੜੀ ਤੁਸੀਂ ਗੱਲ ਕੀਤੀ ਕਿ ਮਾਡਰਨਿਟੀ ਦੇ ਆਉਣ ਨਾਲ ਜਿਹੜੇ ਸਾਡੇ ਸਮਾਜ ਦੇ ਜਿਹੜੇ ਰਿਸ਼ਤਿਆਂ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਇੱਕ ਆਧਾਰ ਸੀਗਾ ਉਹ ਚੇਂਜ ਹੋਣਾ ਸ਼ੁਰੂ ਹੋਇਆ, ਜਾਂ ਜਿਹੜੀ ਕੈਪੀਟਲ ਦੀ ਜਿਹੜੀ ਇੱਕ ਚੜ੍ਹਤ ਆਈ ਜਿਹੜੇ ਸਮਾਜ ਦੇ ਵਿੱਚ, ਪਰ ਜਿਹੜੀ ਉਹਨਾਂ ਨੇ ਉਹ ਗੱਲਾਂ ਖੁੱਲ੍ਹ ਕੇ ਆਪਣੇ ਗੀਤਾਂ ਦੇ ਵਿੱਚ ਕਰਨੀਆਂ ਸ਼ੁਰੂ ਕੀਤੀਆਂ ਅਤੇ ਫਿਰ ਉਹੀ ਗੱਲ ਆਉਂਦੀ ਕਿ ਲੋਕਾਂ ਨੇ ਜੇ ਪ੍ਰਵਾਨ ਕੀਤੀਆਂ ਤਾਂ ਹੀ ਉਹ ਪੋਪੂਲਰ ਹੋਏ। ਪਰ ਫਿਰ ਜਿਹੜੇ ਉਹਨਾਂ ਦੇ ਮੌਤ ਦੇ ਬਾਰੇ ਵੀ ਜਿਹੜੇ ਉਹਨਾਂ ਨੂੰ ਮਾਰ ਦੇਣਾ, ਇਸ ਦੇ ਬਾਰੇ ਫਿਲਮ ਦੇ ਵਿੱਚ ਵੀ ਉਹਨਾਂ ਨੇ ਵੱਖ-ਵੱਖ ਜਿਹੜੇ ਪਰਸਪੈਕਟਿਵ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਚਮਕੀਲੇ ਦੇ ਕੰਪੀਟੀਟਰ ਗਾਇਕ ਸੀਗੇ, ਉਸ ਦੀ ਮੌਤ ਤੋਂ ਬਾਅਦ ਉਹ ਆਪਸ 'ਚ ਡਿਸਕਸ ਕਰਦੇ ਨੇ ਵੀ ਸਾਨੂੰ ਵੀ ਉਹਦੇ ਘਰ ਜਾਣਾ ਚਾਹੀਦਾ ਕਿ ਸਾਡੇ 'ਤੇ ਸ਼ੱਕ ਨਾ ਹੋ ਜਾਵੇ ਵੀ ਅਸੀਂ ਮਰਵਾਇਆ, ਜਾਂ ਜਿਹੜੇ ਉਸ ਸਮੇਂ ਦੇ ਵਿੱਚ ਜਿਹੜੇ ਉਸ ਦੌਰ ਦੇ ਵਿੱਚ ਸ਼ਾਮਿਲ ਲੋਕ ਸੀਗੇ ਵੀ ਉਹਨਾਂ ਨੇ ਮਰਵਾਇਆ, ਕਿਹਨੇ ਮਰਵਾਇਆ, ਇਹ ਵੀ ਇੱਕ ਕੁਐਸਚਨ ਫਿਲਮ ਜਿਹੜੀ ਆ ਉਹ ਖੜ੍ਹਾ ਕਰਕੇ, ਕੁਐਸਚਨ ਖੜ੍ਹਾ ਕਰਕੇ ਉਹਨੂੰ ਉੱਥੇ ਹੀ ਛੱਡ ਦਿੰਦੇ ਆ ਅਤੇ ਕੋਈ ਡੈਫੀਨੇਟ ਆਨਸਰ ਹੈ।
ਬਿਲਕੁਲ, ਇਹ ਕੁਐਸਚਨ ਰਹੇਗਾ ਵੀ ਓਪਨ ਕਿ ਚਮਕੀਲੇ ਨੂੰ ਦਰਅਸਲ ਮਰਵਾਇਆ ਕਿਹਨੇ। ਜੇ ਆਪਾਂ ਇਸ ਗੱਲ ਦੀ ਗੱਲ ਕਰੀਏ ਵੀ ਕੀ ਉਹ ਗਾਇਕਾਂ ਦੀ ਨਿੱਜੀ ਲੜਾਈ ਕਰਕੇ ਮਰਿਆ ਜਾਂ ਫਿਰ ਖਾੜਕੂਆਂ ਨੇ ਉਹਨੂੰ ਮਾਰਿਆ। ਦਰਅਸਲ ਜਿਹੜੇ ਖਾੜਕੂਵਾਦ ਦਾ ਵਰਤਾਂਤ ਵੀ ਹੈ, ਉਹ ਵੀ ਇੱਕ ਮਾਡਰਨ ਵਰਤਾਂਤ ਦੇ ਤੌਰ 'ਤੇ ਭਾਵੇਂ ਕਿ ਖਾੜਕੂਵਾਦ ਦੀ ਲਹਿਰ ਮਾਡਰਨਿਟੀ ਦੇ ਇੱਕ ਪ੍ਰਤੀਕਰਮ ਦੇ ਵਿੱਚ ਉੱਭਰੀ ਸੀ, ਪਰੰਤੂ ਉੱਥੇ ਇਹਨਾਂ ਮਸਲਿਆਂ ਦੀ ਜਿਹੜੀ ਤਿਆਰੀ ਹੋਣੀ ਚਾਹੀਦੀ ਸੀ, ਕਿਉਂਕਿ ਮਾਡਰਨਿਟੀ ਨੇ ਕੀ ਦਿੱਤਾ ਸਾਨੂੰ? ਸੱਤਾ ਦਿੱਤੀ ਹੈ। ਸੱਤਾ ਭਾਵੇਂ ਉਹ ਮੇਲ ਦੀ ਹੋਵੇ, ਭਾਵੇਂ ਖਾੜਕੂਆਂ ਦੀ ਹੋਵੇ, ਜਦੋਂ ਸੱਤਾ ਇੱਕ ਖਾਸ ਕਿਸਮ ਦਾ ਆਪਾਂ ਕਹੀਏ ਵੀ ਹਿੰਸਕ ਰੂਪ ਧਾਰਨ ਕਰ ਲੈਂਦੀ ਹੈ ਤਾਂ ਉਹ ਬੜੀ ਡੇਂਜਰਸ ਹੁੰਦੀ ਹੈ। ਚਮਕੀਲੇ ਦੇ ਗੀਤਾਂ ਦੇ ਵਿੱਚ ਵੀ ਉਹ ਸੱਤਾ ਝਲਕਦੀ ਹੈ, ਉਹ ਵੀ ਬੜੀ ਡੇਂਜਰਸ ਸੀਗੀ। ਆਪਾਂ ਨੂੰ ਇਹ ਗੱਲ ਮੰਨਣੀ ਪਊ। ਇਹ ਨਹੀਂ ਕਿ ਚਮਕੀਲਾ ਸਰਬ ਲੋਕਾਂ ਨੂੰ ਪ੍ਰਵਾਨ ਸੀ। ਮੈਂ ਥੋੜ੍ਹੀ ਜਿਹੀ ਇੱਕ ਹੋਰ ਗੱਲ ਕਰਾਂ, ਉਮਰ ਦੇ ਹਿਸਾਬ ਦੇ ਨਾਲ ਸ਼ਾਇਦ ਨਵੀਂ ਪੀੜ੍ਹੀ ਨੂੰ ਨਹੀਂ ਪਤਾ, ਇਹ ਦੱਸਣੀ ਜ਼ਰੂਰੀ ਹੈ ਕਿ ਸ਼ੁਰੂ ਦੇ ਵਿੱਚ ਜਦੋਂ ਚਮਕੀਲੇ ਦੀ ਗਾਇਕੀ 'ਚ ਚੜ੍ਹਤ ਹੁੰਦੀ ਹੈ, ਉਸ ਸਮੇਂ ਇੱਕ ਟੇਪ ਰਿਕਾਰਡ ਆਈ ਸੀਗੀ। ਟੇਪ ਰਿਕਾਰਡ ਲੋਕੀ ਪ੍ਰਾਈਵੇਟਲੀ ਸੁਣਦੇ ਸੀ, ਖਾਸ ਕਰਕੇ ਜਿਹੜੇ ਮੇਲ ਨੌਜਵਾਨ ਨੇ ਪਿੰਡ ਤੋਂ ਬਾਹਰ ਜਾਂ ਕਿਸੇ ਖਾਲੀ ਘਰ ਦੇ ਵਿੱਚ ਇੱਕ ਗਰੁੱਪ ਦੇ ਵਿੱਚ ਇੱਦਾਂ ਦੇ ਗੀਤ ਸੁਣਦੇ ਸੀ। ਸੋ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਚਮਕੀਲੇ ਦਾ ਜਿਹੜਾ ਕਤਲ ਹੈ ਉਹ ਅਸਲ ਦੇ ਵਿੱਚ ਮਾਡਰਨਿਟੀ ਦੇ ਕਤਲ ਹੈ, ਵਿਅਕਤੀ ਵਿਸ਼ੇਸ਼ ਤੱਕ ਆਪਾਂ ਨੂੰ ਇਹਨੂੰ ਸੀਮਤ ਨਹੀਂ ਕਰਨਾ ਚਾਹੀਦਾ। ਬਾਕੀ ਗੱਲਾਂ ਜਿਹੜੀਆਂ ਰਹਿ ਗਈਆਂ ਆਪਾਂ ਇਸ ਦੇ ਅਗਲੇ ਭਾਗ ਦੇ ਵਿੱਚ ਕਰਾਂਗੇ, ਕਿਉਂਕਿ ਵੀਡੀਓ ਲੰਮੀ ਹੋ ਰਹੀ ਸੀ। ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੀ ਚਰਚਾ ਰਹਿ ਗਈ ਉਹ ਆਪਾਂ ਅਗਲੇ ਭਾਗ ਦੇ ਵਿੱਚ ਕਰਾਂਗੇ। ਧੰਨਵਾਦ।